और मैं तो इनको कहती हूँ, पहाड़ी इंसान लड़कियों में जितना दम है, अगर यहाँ ये जितने भी चंपू दिखे, ऐसा एक पहाड़ी थप्पड़ पड़ेगा, पहाड़ी चपेट अगर इनको पड़ गई तो ये सब भूल जाएंगे।
ਕਦੇ ਆਰਐਸਐਸ ਨੇ ਸਿੱਖਾਂ ਦੇ ਬਾਰੇ ਕਿਤੇ ਵੀ ਬਿਆਨ ਦਿੱਤਾ ਹੋਵੇ ਗਲਤ? ਜਿੰਨੇ ਆਰਐਸਐਸ ਕੇਂਦਰ ਮੇਰੇ ਨਾਲ ਚਲੇ ਜਾਓ, ਮੈਂ ਆਰਐਸਐਸ 'ਚ ਨਹੀਂ ਕੰਮ ਕਰਦਾ, ਮੈਂ ਭਾਰਤੀ ਜਨਤਾ ਪਾਰਟੀ 'ਚ ਕੰਮ ਕਰਦਾ। ਲੇਕਿਨ ਉਹਨੂੰ ਬੈਕ ਤੇ ਜਿਹੜੇ ਆਰਐਸਐਸ ਚੋਂ ਲੀਡਰ ਪੈਦਾ ਹੋ ਕੇ ਆਉਂਦੇ ਪਾਰਟੀ 'ਚ ਆ ਜਾਂਦੇ ਤੇ ਆਰਐਸਐਸ ਉਹਨਾਂ ਨੂੰ ਕਹਿੰਦੇ ਭਾਈ ਉਹਨਾਂ ਦੇ ਪਾਰਟੀ 'ਚ ਕੰਮ ਕਰੀ, ਸਾਡੇ ਨਾਲ ਤੇਰਾ ਕੋਈ ਮਤਲਬ ਨਹੀਂ।
ਇਹੀ ਗੱਲ ਆ ਨਾ, ਇੰਦਰਾ ਗਾਂਧੀ ਮਾਰੀ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ ਬੇਅੰਤ ਸਤਵੰਤ ਕੇਹਰ ਸਿੰਘ ਨੇ ਤੁਸੀਂ ਕਿਹਾ, ਰਾਜੀਵ ਗਾਂਧੀ ਨੇ ਕਤਲੇਆਮ ਕਰਾਇਆ ਇੱਕ ਨਵੰਬਰ ਤੋਂ ਲੈ ਕੇ ਤਿੰਨ ਨਵੰਬਰ ਤੱਕ, ਗਲਾਂ ਵਿੱਚ ਟਾਇਰ ਪਾਏ ਗਏ, ਸਭ ਨੂੰ ਪਤਾ, ਧੀ ਦਾ ਪਿਓ ਦੇ ਨਾਲ ਸੰਬੰਧ ਕਰਾਇਆ ਗਿਆ ਤੇ ਇੰਨਾ ਜ਼ੁਲਮ ਜਿਹੜਾ ਕੀਤਾ ਗਿਆ।
ਹੂੰ ਹੂੰ
ਉਸ ਤੋਂ ਬਾਅਦ ਫਿਰ ਜਦੋਂ ਨਵੰਬਰ ਤੋਂ ਬਾਅਦ, ਚਾਰ ਨਵੰਬਰ ਤੋਂ ਬਾਅਦ ਇੱਕ ਬਿਆਨ ਆਉਂਦਾ ਗਾ ਰਾਜੀਵ ਗਾਂਧੀ ਦਾ ਕਿ ਜਦੋਂ ਵੱਡਾ ਪੇੜ ਗਿਰਤਾ ਹੈ ਤੇ ਧਰਤੀ ਧਰਤੀ ਹਿਲਤੀ ਹੈ।
ਹਿਲਦੀ ਹੈ। ਹਾਂ,
ਅੱਜ ਸਾਡੇ ਨਾਲ ਹੈ ਨਾ ਮੱਖਣ ਸਿੰਘ ਭਾਈਕਾ, ਜਿਹੜੇ ਮਨੁੱਖੀ ਅਧਿਕਾਰ ਕਮਿਸ਼ਨ ਦੇ ਚੇਅਰਮੈਨ ਨੇ, ਜਿਹੜੇ ਕਿ ਵੱਖ-ਵੱਖ ਮੁੱਦਿਆਂ ਨੂੰ ਚੱਕਦੇ ਰਹਿੰਦੇ ਨੇ, ਉਭਾਰਦੇ ਰਹਿੰਦੇ ਨੇ, ਜੋ ਚੰਡੀਗੜ੍ਹ ਹਾਈ ਕੋਰਟ ਦੇ ਵਿੱਚ ਕੇਸ ਪਾਉਂਦੇ ਨੇ। ਅੱਜ ਇਹਨਾਂ ਨਾਲ ਅਸੀਂ ਵਿਸ਼ੇਸ਼ ਇੱਕ ਗੱਲਬਾਤ ਕਰਾਂਗੇ, ਜਿਹੜੀ ਕਿ ਪਿਛਲੇ ਦਿਨੀ ਜੇ ਘਟਨਾ ਵਾਪਰੀ ਹੈ kangana ranaut ਦੇ ਵਿਸ਼ੇ ਤੇ, ਕੁਲਵਿੰਦਰ ਕੌਰ ਵੱਲੋਂ ਜਿਹੜਾ ਉਹ ਥੱਪੜ ਮਾਰਿਆ ਗਿਆ ਸੀ kangana ranaut ਦੇ, ਉਸ ਬਾਰੇ ਗੱਲ ਕਰਦੇ ਹਾਂ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਜਿਹੜਾ kangana ranaut ਦੇ ਕੁਲਵਿੰਦਰ ਕੌਰ ਵੱਲੋਂ ਥੱਪੜ ਮਾਰਿਆ ਗਿਆ ਸੀ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਏਜੰਸੀਆਂ ਦੀ ਚਾਲ ਆ ਜਾਂ ਕੁਲਵਿੰਦਰ ਕੌਰ ਵੱਲੋਂ ਜਿਹੜਾ ਥੱਪੜ ਮਾਰਿਆ ਗਿਆ ਸੀ ਉਹ ਕਿਤੇ ਦਿਖਾਇਆ ਨਹੀਂ ਗਿਆ ਕਿ ਥੱਪੜ ਵੱਜਿਆ ਗਾ?
ਆਪਣਾ ਸਿੱਧੂ ਸਾਹਿਬ ਸਾਡੇ ਦਫ਼ਤਰ ਚ ਆਉਣ ਤੇ ਤੁਹਾਡਾ ਧੰਨਵਾਦ। ਤੇ ਮੈਂ ਲੰਬੇ ਸਮੇਂ ਤੋਂ ਵਰਲਡ ਹਿਊਮਨ ਰਾਈਟਸ ਕੌਂਸਲ ਸੰਸਥਾ 'ਚ ਕੰਮ ਕਰਦਾ ਤੇ ਐਮਨੈਸਟੀ ਦਾ ਮੈਂਬਰ ਵੀ ਰਿਹਾ। ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਏਜੰਸੀਆਂ ਦਾ ਕੰਮ ਹੈ ਜਾਂ ਕਿਸੇ ਨੇ ਕਰਾਇਆ ਗਿਆ ਜਾਂ ਥੱਪੜ ਦੀ ਜਿਹੜੀ ਹੈਗੀ ਗੱਲ ਸਾਹਮਣੇ ਨਹੀਂ ਆਈ, ਇਹ 'ਚ ਕੀ ਹੈ ਵੀ ਜਿਹੜਾ kangana ranaut ਨੇ ਥੱਪੜ ਮਾਰਿਆ ਉਹ ਬਿਲਕੁਲ ਅਸੀਂ ਗਲਤ ਮੰਨਦੇ ਹਾਂ। ਦੂਸਰੀ ਗੱਲ, ਜਿਹੜਾ ਕਹਿੰਦੇ ਵੀ ਆਇਆ ਨਹੀਂ, ਤਾਂ ਉਹਨੇ ਆਪ ਕਿਹਾ ਵੀ ਮੈਂ ਥੱਪੜ ਮਾਰਿਆ ਤੇ ਇਹ ਮੇਰੀਆਂ ਮਾਵਾਂ ਭੈਣਾਂ ਨੂੰ ਗਲਤ ਬੋਲਦੀ ਸੀ। ਚਲੋ ਇੱਕ ਬੰਦਾ ਜੇ ਗਲਤ ਬੋਲ ਗਿਆ ਤੇ ਆਪਾਂ ਉਹਦੀ ਬਰਾਬਰੀ ਨਹੀਂ ਕਰਦੇ। ਆਪਣੇ ਗੁਰੂ ਸਾਹਿਬਾਨਾਂ ਨੇ ਵੀ ਆਪਾਂ ਨੂੰ ਦਿੱਤਾ ਹੋਇਆ ਸੰਦੇਸ਼ ਹੈ, ਉਹਨਾਂ ਦੇ ਵੀ ਤੀਰਾਂ ਤੇ ਸਿਉਣਾ ਲੱਗਿਆ ਹੋਇਆ ਸੀ ਵੀ ਯਾਰ ਜੇ ਤਾਂ ਕੋਈ ਉੱਤੇ ਚੜ੍ਹ ਕੇ ਆਉਂਦਾ ਤਾਂ ਉਹ ਤੀਰ ਛੱਡਦੇ ਸੀਗੇ, ਉਹਦੀ ਮੌਤ ਹੋ ਜਾਂਦੀ ਸੀ, ਤੇ ਜੇ ਕੋਈ ਹੌਲੀ ਕਰਦਾ ਸੀ ਤਾਂ ਉਹ ਫੱਟੜ ਹੋ ਜਾਂਦਾ ਸੀ, ਤਾਂ ਉਹ ਸਿਉਣੇ ਨਾਲ ਉਹ ਬੰਦਾ ਇਲਾਜ ਕਰਾ ਲੈਂਦਾ ਸੀ। ਰਹੀ ਗੱਲ ਜਿਹੜੀ kangana ranaut ਦੀ ਤੁਸੀਂ ਕਰਦੇ ਹੋ ਵੀ ਜਿਹੜਾ ਥੱਪੜ ਮਾਰਨਾ ਉਹ ਬਿਲਕੁਲ ਗਲਤ ਹੈ, ਕਿਉਂਕਿ ਉਹ ਸੰਵਿਧਾਨਕ ਤੌਰ ਤੇ ਐਮਪੀ ਚੁਣੀ ਗਈ ਹੈ। ਤੇ ਜਿਹੜੀ kangana ranaut ਨੇ ਸਾਡੇ ਪੰਜਾਬੀਆਂ ਨੂੰ, ਸਾਡੀਆਂ ਮਾਵਾਂ ਭੈਣਾਂ ਨੂੰ ਗਾਲਾਂ ਕੱਢੀਆਂ, ਉਹਦੀ ਬਹੁਤ ਦੁਰਦਸ਼ਾ ਹੋਈ ਸੀ, ਉਹਦੀਆਂ ਫਿਲਮਾਂ ਵੀ ਨਹੀਂ ਚੱਲੀਆਂ। ਤੇ ਜਿਹੜੀ ਤੁਸੀਂ ਕਹਿੰਦੇ ਹੋ ਵੀ ਮਤਲਬ ਉਹਨੇ ਸਾਹਮਣੇ ਨਹੀਂ ਆਇਆ, ਸਾਹਮਣੇ ਤਾਂ ਉਹਨੇ ਢੰਡੋਰਾ ਪਿੱਟਿਆ।
ਇੱਕ ਇਹ ਹੈ ਵੀਰ ਜੀ, ਤੁਸੀਂ ਕਹਿੰਦੇ ਹੋ ਕਿ kangana ranaut ਦਾ ਜਿਹੜੇ ਥੱਪੜ ਮਾਰਿਆ ਗਲਤ ਆ, ਆਪਾਂ ਵੀ ਮੰਨਦੇ ਵੀ ਗਲਤ ਆ, ਪਰ ਕਿਤੇ ਨਾ ਕਿਤੇ ਜਿਹੜੀ ਉਹ ਨੰਬਰ ਪਲੇਟ ਲੱਗੀ ਸੀ ਉਹ ਦੇਖ ਕੇ ਕੁਲਵਿੰਦਰ ਕੌਰ ਨੂੰ ਖਾਲਿਸਤਾਨੀ ਸ਼ਬਦ ਕਹਿੰਦੇ ਵੀ ਖਾਲਿਸਤਾਨੀ ਜਿਹੜਾ ਸ਼ਬਦ ਆ ਉਹ ਯੂਜ਼ ਕੀਤਾ ਗਾ kangana ranaut ਨੇ, ਇਹਦਾ ਫਿਰ ਐਕਸ਼ਨ ਦਾ ਐਕਸ਼ਨ ਤਾਂ ਹੋਊਗਾ ਨਾ ਫਿਰ, ਜੋ ਬੰਦੇ ਨੂੰ ਜੇ ਜਾਂ ਤਾਂ ਫਿਰ ਉਹ ਵੀ ਬਰਾਬਰ ਦੀ ਜ਼ਿੰਮੇਵਾਰ ਆ।
ਵੀ ਅੱਤਵਾਦੀ ਕਹਿਣਾ, ਜਿਵੇਂ ਸਾਡੇ ਪਹਿਲਾਂ ਪੰਜਾਬੀ ਨੂੰ ਅੱਤਵਾਦੀ ਕਹਿੰਦੀ ਰਹੀ, ਕਿਸਾਨਾਂ ਨੂੰ ਅੱਤਵਾਦੀ ਕਹਿੰਦੀ ਰਹੀ ਉਹ, ਤੇ ਉਸ ਤੋਂ ਬਾਅਦ ਵੀ ਜੋ ਥੱਪੜ ਮਾਰਨ ਤੋਂ ਬਾਅਦ ਵੀ ਕਿਹਾ ਕਿ ਪੰਜਾਬ ਵਿੱਚ ਉਗਰਵਾਦ ਆ ਗਿਆ।
ਨਹੀਂ, ਬਿਲਕੁਲ। ਇਹ ਚ ਕੀ ਹੈ ਬਾਈ ਜੀ ਵੀ ਜਿਹੜੀ ਉਹਨੇ ਖਾਲਿਸਤਾਨੀ ਕਿਹਾ kangana ranaut ਨੇ, ਇਹ ਇੱਕ ਦੋ ਬੰਦੇ ਸਾਡੇ ਦੇਸ਼ ਦੇ ਵਿੱਚ ਹੁੰਦੇ ਨੇ ਜਿਹੜੇ ਅੱਗ ਲਾ ਕੇ ਪਾਰ ਜਾਂਦੇ ਆ ਤੇ ਲੜਾਈ ਹੈ ਜਿਹੜੀ ਹੋਰ ਛਿੜ ਜਾਂਦੀ ਹੈ। ਜਿੱਥੇ ਉਹਨੇ ਕਿਹਾ kangana ranaut ਨੇ ਵੀ ਇਹ ਅੱਤਵਾਦੀ ਨੇ ਜਾਂ ਖਾਲਿਸਤਾਨੀ ਆ, ਉਹਦੀ ਜਿਹੜੀ ਭਾਸ਼ਾ ਬਿਲਕੁਲ ਗਲਤ ਹੈ। ਕਿਉਂਕਿ ਜਿਹੜਾ ਐਕਟਰ ਹੁੰਦਾ ਜੀ, ਐਕਟਰ ਦੀ ਕੋਈ ਬਾਹਲੀ ਆਪਾਂ ਮਤਲਬ ਉਹਨੂੰ ਵਧੀਆ ਤਰੀਕੇ ਨਾਲ ਨਹੀਂ ਸਮਝਦੇ। ਠੀਕ ਆ ਵੀ ਸਾਨੂੰ ਉਹ ਫਿਲਮਾਂ ਦਿਖਾਉਂਦੇ ਆ, ਤੇ ਕਿੱਥੇ ਜਿਹੜੀ ਹੁਣ ਕੁਲਵਿੰਦਰ ਕੌਰ ਹੈ ਉਹਦੀ ਇਮੇਜ ਹੈ, ਕਿੱਥੇ kangana ranaut ਹੈ, ਉਹਦਾ ਪਹਿਲਾਂ ਹੀ ਜ਼ੀਰੋ ਹੈ।
ਜੀ
ਤੇ ਅਸੀਂ ਜਿਹੜੇ ਹੈਗੇ ਆ ਉਹਦੇ ਥੱਪੜ ਵੱਜਣ ਨਾਲ ਜਿਹੜੇ ਸਾਡੇ ਪੰਜਾਬੀ ਹੈ ਉਹ ਉਨੱਤੀ ਸਟੇਟਾਂ ਸਾਡੀਆਂ ਉਨੱਤੀ ਸਟੇਟਾਂ ਦੇ ਵਿੱਚ ਕੰਮ ਕਰਦੇ ਨੇ ਜਿਹੜੇ ਹੈਗੇ ਆ।
ਜੀ ਜੀ
ਹੁਣ ਸਾਡੇ ਜਿਹੜੇ ਪੰਜਾਬੀ ਹੈ ਉਹ ਸਾਡੀਆਂ ਪਹਿਲੀ ਗੱਲ ਤਾਂ ਸਰਕਾਰਾਂ ਨਲਾਇਕ ਹੈ ਜਿਨ੍ਹਾਂ ਨੇ ਉਹੋ ਜਿਹਾ ਮਾਹੌਲ ਹਿਮਾਚਲ ਪ੍ਰਦੇਸ਼ ਵਰਗਾ ਇੱਥੇ ਨਹੀਂ ਕੀਤਾ।
ਜੀ।
ਦੂਜੀ ਗੱਲ, ਹਿਮਾਚਲ ਪ੍ਰਦੇਸ਼ ਦਾ ਜਿਹੜਾ ਬਜਟ ਹੈ ਉਦੋਂ ਤਿੰਨ ਗੁਣਾ ਬਜਟ ਸਾਡੇ ਪੰਜਾਬੀ ਉੱਥੇ ਪੈਦਾ ਕਰਦੇ। ਹੁਣ ਇੱਥੋਂ ਕਮਾ ਕੇ ਹਿਮਾਚਲ ਪ੍ਰਦੇਸ਼ 'ਚ ਠੰਡੀਆਂ ਜਿਹੜੇ ਪਹਾੜਾਂ ਦੇ ਵਿੱਚ ਜਾਂਦੇ ਆ। ਤੇ ਜੇ ਇਹੀ ਮਾਹੌਲ ਸਾਡੀਆਂ ਸਰਕਾਰਾਂ ਉਰੇ ਕਰਦੀਆਂ, ਦਰਖਤਾਂ ਕੱਟਣ ਤੇ ਬਿੱਲ ਪਾਸ ਕਰਦੀਆਂ ਜਾਂ ਵੀ ਦਰਖਤ ਅਸੀਂ ਕੱਟ ਨਹੀਂ ਸਕਦੇ ਜਿਵੇਂ ਕੈਨੇਡਾ ਅਮਰੀਕਾ ਦੇ ਵਿੱਚ ਸਜ਼ਾ ਹੁੰਦੀ ਹੈ, ਤਾਂ ਸਾਡਾ ਵੀ ਅੱਜ ਜਿਹੜਾ ਬੁਰਾ ਹਾਲ ਨਹੀਂ ਹੁੰਦਾ ਸੀ। ਗਰਮੀ ਦਾ ਕਹਿਰ ਸੀ। ਜਿਹੜੀ ਸਿੱਧੂ ਸਾਹਿਬ ਤੁਸੀਂ ਗੱਲ ਕਹੀ ਹੈ ਵੀ ਜਿਹੜਾ ਹੈਗਾ ਵੀ ਉਹਨੇ ਇਰੈਕਸ਼ਨ ਦਾ ਐਕਸ਼ਨ ਦਾ ਇਰੈਕਸ਼ਨ ਹੈ। ਹੁਣ ਹਿਮਾਚਲ ਪ੍ਰਦੇਸ਼ ਦੇ ਵਿੱਚ ਕੀ ਆ ਵੀ kangana ranaut ਦਾ ਪੇਕਾ ਪਿੰਡ ਹੈ ਤੇ ਉਹਨਾਂ ਨੇ ਪੰਜਾਬੀਆਂ ਦਾ ਜਿਹੜਾ ਸਾਡਾ ਬੁਰਾ ਹਾਲ ਕਰਤਾ।
ਉਸ ਤੋਂ ਪਹਿਲਾਂ ਦੀ ਗੱਲ ਕਰਦੇ ਹਾਂ kangana ranaut ਦਾ ਜਿਹੜੇ ਅਜੇ ਵੀ ਬਿਆਨ ਨੇ, kangana ranaut ਸਰੇਆਮ ਕਹਿ ਰਹੀ ਆ ਕਿ ਪੰਜਾਬ ਆਪਣਾ ਹਿਮਾਚਲ ਵਾਲਿਆਂ ਨੂੰ ਕਿ ਤੁਸੀਂ ਇਹਨਾਂ ਦੇ ਬੂਥੇ ਕੁੱਟੋ ਜੀ ਇੱਥੇ ਆਉਂਦੇ ਆ। ਉਸ ਤੋਂ ਪਹਿਲਾਂ ਜਦੋਂ ਥੱਪੜ ਮਾਰਨ ਤੋਂ ਬਾਅਦ ਜਿਹੜੀ ਇੱਕ ਕੈਥਲ ਦੇ ਵਿੱਚ ਕੈਥਲ ਦੇ ਵਿੱਚ ਹਰਿਆਣੇ ਦੇ ਵਿੱਚ ਘਟਨਾ ਵਾਪਰਦੀ ਆ, ਉੱਥੇ ਵੀ ਗੁਰਸਿੱਖ ਨੂੰ ਕੁੱਟਿਆ ਗਿਆ, ਇਹ ਕਹਿ ਕੇ ਕੁੱਟਿਆ ਗਿਆ ਕਿ ਖਾਲਿਸਤਾਨੀ ਆ। ਤੇ ਇਹ ਜਿਹੜਾ ਹਰ ਵਾਰ ਜਿਹੜਾ ਮੰਨ ਲਓ ਆਪਣਾ ਟੈਗ ਲਾਇਆ ਜਾਂਦਾ ਪੰਜਾਬ ਦੇ ਉੱਤੇ ਜਾਂ ਆਪਾਂ ਪੰਜਾਬੀਆਂ ਉੱਤੇ, ਜਾਂ ਆਪਾਂ ਕਹਿ ਦਈਏ ਕਿ ਜਿਹੜੇ ਆਪਣੇ ਨੇ ਕੇਸੀਧਾਰੀ ਦਾੜੇ ਵਾਲੇ ਨੇ, ਤੇ ਖਾਸ ਕਰਕੇ ਉਹਨਾਂ ਉੱਤੇ ਇਹ ਜਿਹੜਾ ਟੈਗ ਸਮੇਂ ਸਮੇਂ ਸਰਕਾਰਾਂ ਵੱਲੋਂ ਵੀ ਲਾਇਆ ਜਾਂਦਾ ਤੇ ਕਈ ਲੀਡਰਾਂ ਵੱਲੋਂ ਵੀ ਕਿਹਾ ਜਾਂਦਾ ਕਿ ਇਹ ਅੱਤਵਾਦੀ ਨੇ ਜੀ, ਅੱਤਵਾਦੀ ਹੈ।
ਇਹ ਹਾਂ ਬਿਲਕੁਲ, ਜਿਹੜੀ ਸਾਡੀ ਕੌਮ ਹੈ ਸਿੱਖ ਕੌਮ ਸਭ ਤੋਂ ਮਹਾਨ ਕੌਮ ਹੈ। ਅਸੀਂ ਪਹਿਲਾਂ ਤਾਂ ਇੱਕ ਦੂਜੇ ਤੇ ਤਰਸ ਕਰ ਲੈਂਦੇ ਹਾਂ ਵੀ ਯਾਰ ਇਹਦੇ ਨਾਲ ਧੱਕਾ ਹੋਇਆ। ਹੁਣ ਆਪਾਂ ਤੁਸੀਂ ਜਿਹੜੀ ਗੱਲ ਕਰਦੇ ਹੋ ਵੀ ਹਰਿਆਣੇ ਵਿੱਚ ਹੋਇਆ, ਹਰਿਆਣੇ ਦੇ ਵਿੱਚੋਂ ਕਿੱਲ ਗੱਡੇ ਗਏ, ਬਿਲਕੁਲ ਗਲਤ ਗੱਡੇ ਗਏ, ਚਾਹੇ ਮੈਂ ਬੀਜੇਪੀ 'ਚ ਕੰਮ ਕਰਦਾ, ਪਰ ਉਹਨਾਂ ਨੂੰ ਜਾਣ ਦੇ ਜਿੱਥੇ ਜਾਂਦੇ ਆ ਉਹਦਾ ਰੋਸ ਮੁਜ਼ਾਹਰਾ ਕਰ ਸਕਦਾ।
ਜੀ ਬਿਲਕੁਲ।
ਹੁਣ ਜੇ ਸਾਡੇ ਐਮਪੀ ਘੇਰੇ ਗਏ ਨੇ ਬਣਦੇ ਜਿਹੜੇ ਉਮੀਦਵਾਰ, ਤਾਂ ਸਾਡੇ ਮਨ 'ਚ ਵੀ ਰੋਸ ਆ ਵੀ ਯਾਰ ਸਾਡੇ ਜਿੱਤੇ ਨਹੀਂ। ਤੇ ਕਿਸਾਨਾਂ ਨੇ ਉਹ ਬਰਾਬਰ ਦਾ ਜਿਹੜਾ ਹੈਗਾ ਕਰਤਾ, ਉਹ ਬਿਲਕੁਲ ਜਿਹੜਾ ਹੈਗਾ ਮਤਲਬ ਖੱਟਰ ਨੇ ਮੁੱਖ ਮੰਤਰੀ ਜਿਹੜਾ ਉਹਨੇ ਰੋਕਣੇ ਨਹੀਂ ਸੀਗੇ, ਤੇ ਉਹਦਾ ਕਰਕੇ ਜਿਹੜਾ ਹੈਗਾ ਖੱਟਰ ਦੀ ਬਦਨਾਮੀ ਹੋਈ। ਕੈਂਥਲ ਹਰਿਆਣੇ 'ਚ ਤਾਂ ਇਹ ਵਾਰਦਾਤ ਤਾਂ ਹੋਈ ਹੈ। ਰਹੀ ਗੱਲ ਜਿਹੜੇ ਸਾਡੇ ਪੰਜਾਬੀ ਦਾੜਿਆਂ ਵਾਲੀ ਗੱਲ ਕਰਦੇ ਹੋ ਤੁਸੀਂ, ਅਸੀਂ ਪਹਿਲਾਂ ਸਾਡੇ ਗੁਰੂ ਗੋਬਿੰਦ ਸਿੰਘ ਦਾ ਕਿਸੇ ਨਾਲ ਰੌਲਾ ਨਹੀਂ ਸੀ। ਮੁਗਲਾਂ ਨੇ ਸਾਡੇ ਤੇ ਅਤਿਆਚਾਰ ਕੀਤਾ, ਸਾਡੇ ਧੀਆਂ ਭੈਣਾਂ ਦੀ ਬੇਪੱਤ ਕੀਤੀ, ਤਾਂ ਉਹਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਉਹਦਾ ਵਿਰੋਧ ਹੋ ਗਿਆ। ਵਿਰੋਧ ਹੋਣ ਨਾਲ ਅਸੀਂ ਮੁਸਲਮਾਨ ਜਿਹੜੇ ਸੀਗੇ ਮੁਗਲ ਸੀ, ਉਹਨਾਂ ਨਾਲ ਸਾਡੀਆਂ ਲੜਾਈਆਂ ਰਹੀਆਂ। ਤਾਂ ਉੱਥੇ ਸਾਡਾ ਜਿਹੜਾ ਸੀਗਾ ਮਤਲਬ ਦੁਸ਼ਮਣੀ ਪੈ ਗਈ, ਪਰਿਵਾਰ ਦੇ ਪਰਿਵਾਰ ਬਾਰੇ ਗਏ ਗੁਰੂ ਸਾਹਿਬ ਦੀ। ਹੁਣ ਸਾਡੇ ਸਿੱਖ ਕੀ ਹੈ, ਹੁਣ ਮੁਸਲਮਾਨਾਂ ਨੂੰ ਅਸੀਂ ਪਿਆਰ ਕਰਦੇ ਹਾਂ, ਹੁਣ ਅਸੀਂ ਹਿੰਦੂਆਂ ਦੇ ਵਿਰੁੱਧ ਹੋ ਗਏ। ਪਹਿਲਾਂ ਹਿੰਦੂਆਂ ਦੀ ਅਸੀਂ ਮਦਦ ਕੀਤੀ। ਮੈਂ ਇਹ ਕਹਿਣਾ ਹੈ ਵੀ ਚਾਹੇ ਹਿੰਦੂ ਹੈ, ਚਾਹੇ ਈਸਾਈ ਹੈ, ਚਾਹੇ ਸਿੱਖ ਹੈ, ਸਾਰੇ ਆਪਾਂ ਭਾਈ ਭਾਈ ਹੈ, ਪਰ ਵੀਰੋ ਪੰਜਾਬੀਓ ਸੋਚ ਸਮਝ ਕੇ ਅਕਲ ਨੂੰ ਹੱਥ ਮਾਰ ਕੇ ਮਦਦ ਕਰਿਆ ਕਰੋ। ਬਿਨਾਂ ਮਦਦ ਤੋਂ ਡੰਡੇ 'ਚ ਝੰਡਾ ਪਾ ਕੇ ਕਿਸੇ ਦੀ ਮਦਦ ਨਾ ਕਰੋ, ਤੁਹਾਡੇ ਨਾਲ ਕੋਈ ਬੰਦਾ ਨਹੀਂ ਖੜਦਾ।
ਦੂਜੇ ਪਾਸੇ ਗੱਲ ਇੱਥੇ ਆ ਵੀ kangana ranaut ਤੇ ਇੱਕ ਥੱਪੜ ਵੱਜਿਆ, ਉਹਦਾ ਦਿੱਲੀ ਹੱਲ ਗਈ, ਸਾਰਾ ਹਿੰਦੁਸਤਾਨ ਤੱਕ ਵੀ ਗੱਲ ਜਿਹੜੀ ਚਲੀ ਗਈ।
ਜੀ
ਪਰ ਜਦੋਂ ਸ਼ੁਭਕਰਨ ਵਰਗਿਆਂ ਨੂੰ ਖਨੌਰੀ ਬਾਰਡਰ ਤੇ ਸਿੱਧੀਆਂ ਗੋਲੀਆਂ ਮਾਰੀਆਂ ਜਾਂਦੀਆਂ ਨੇ, ਉਦੋਂ ਕਿਉਂ ਨਹੀਂ ਇਹ ਸਰਕਾਰ ਹੱਲੀ? ਉਦੋਂ ਕਿਉਂ ਨਹੀਂ ਲੋਕ ਪ੍ਰਚਾਰਕ ਸਾਡੇ ਜਿਹੜੇ ਵੱਡੇ ਵੱਡੇ ਪ੍ਰਚਾਰ ਅੱਜ ਦਿੰਦੇ ਆ ਵੀ kangana ranaut ਤੇ ਗਲਤ ਹੋਇਆ, ਥੱਪੜ ਵੱਜਿਆ, ਜਦੋਂ ਗੋਲੀਆਂ ਸਿੱਧੀਆਂ ਵੱਜੀਆਂ ਨੇ, ਉਹ ਵੀ ਵਰਦੀ ਧਾਰਿਆਂ ਨੇ ਮਾਰੀਆਂ ਨੇ, ਉਦੋਂ ਕਿਉਂ ਨਹੀਂ ਕਿਸੇ ਨੇ ਵਿਰੋਧ ਕੀਤਾ?
ਬਾਈ ਜੀ, ਇਹ ਹੈ ਵੀ ਜਿਹੜਾ kangana ranaut ਹੈ ਉਹ ਮੈਜੋਰਟੀ ਇਕੱਠੀ ਹੈ, ਇੱਕ ਆਵਾਜ਼ ਉਠਾਉਂਦੇ ਹੈ, ਉਹ ਕਲਮ ਨਾਲ ਕੰਮ ਲੈ ਕੇ ਆਪਾਂ ਨੂੰ ਖਤਮ ਕਰ ਰਹੇ ਹੈ। ਜਿਹੜੇ ਅਸੀਂ ਸਿੱਖ ਹੈ, ਅਸੀਂ ਹੋ ਗਏ ਦੋਗਲੇ, ਅਸੀਂ ਦੋਗਲੇ ਹੋ ਗਏ, ਅਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਹਾਂ।
ਜੀ
ਕੋਈ ਬਾਦਲ ਮਗਰ ਲੱਗਿਆ ਫਿਰਦਾ, ਕੋਈ ਮਾਨ ਮਗਰ ਲੱਗਿਆ ਫਿਰਦਾ, ਕੋਈ ਸਿਮਰਜੀਤ ਮਾਨ ਮਾਨ ਲੱਗਿਆ ਫਿਰਦਾ, ਕੋਈ ਆਪਣੇ ਭਗਵੰਤ ਮਾਨ ਮਗਰ ਲੱਗਿਆ ਫਿਰਦਾ, ਕੋਈ ਅੰਮ੍ਰਿਤਸਰ ਇੱਕ ਪਾਰਟੀ ਹੋਰ ਬਣਾਈ ਆ ਉਹਦੇ ਮਗਰ ਲੱਗਿਆ ਫਿਰਦਾ, ਕੋਈ ਮੇਰੇ ਮਗਰ ਲੱਗਿਆ ਫਿਰਦਾ, ਕੋਈ ਏ ਬੀ ਸੀ ਹੋਰ ਮਗਰ ਲੱਗਿਆ ਫਿਰਦਾ। ਸਾਡੀ ਇੱਕ ਮੁੱਠ ਤਾਂ ਨਹੀਂ, ਉਹਨਾਂ ਦੀ ਇੱਕ ਮੁੱਠ ਹੈ, ਇੱਕ ਮੁੱਠ ਦਾ ਉਹ ਇਕੱਠੇ ਹੋ ਜਾਂਦੇ ਆ। ਅਸੀਂ ਕੀ ਹੈ, ਇੱਕ ਦੂਜੇ ਦੀਆਂ ਜਾ ਕੇ ਉੱਥੇ ਚੁਗਲੀਆਂ ਕਰਦੇ ਆ। ਤੁਸੀਂ ਇੱਕ ਪ੍ਰਤਾਪ ਬਾਜਵੇ ਦਾ ਬਿਆਨ ਹੈ, ਸ਼ਾਇਦ ਵੀਡੀਓ ਦੇ ਵਿੱਚ ਵੀ ਐਡ ਕਰ ਦਿਓ, ਉਹ ਕਹਿੰਦਾ ਏਅਰਪੋਰਟ ਤੇ ਵੀ ਕਾਂਗਰਸ ਦੀ ਇੱਕ ਨੀਤੀ ਹੈ, ਕਹਿੰਦਾ ਤਾਂ ਬੀਜੇਪੀ ਨੂੰ ਸੀ, ਉਲਟੋ ਤਾਂ ਸੱਚੀ ਗੱਲ ਮੂੰਹ ਚੋਂ ਨਿਕਲੀ, ਕਾਂਗਰਸ ਦੀ ਇੱਕ ਰਣਨੀਤੀ ਹੈ, ਕਹਿੰਦਾ ਵੀ ਇੱਕ ਪੰਜਾਬੀ ਦੋ ਤਿੰਨ ਪੱਟੋ ਜਿਨ੍ਹਾਂ ਦੇ ਪੱਗਾਂ 'ਚ ਸਿਰ ਫਸਾਏ ਹੋਏ ਆ ਤੇ ਆਪਾਂ ਉੱਥੇ ਰਾਜਦੂਤ ਸੱਟ ਕੇ ਤੇ ਇਹਨਾਂ ਪੰਜਾਬੀਆਂ ਨੂੰ ਖਤਮ ਕਰਨਾ।
ਜੀ ਜੀ
ਹੁਣ ਉਹਦੇ ਵਿੱਚ ਕੀ ਸੀ, ਗਿਆਨੀ ਜੈਲ ਸਿੰਘ ਰਲਿਆ ਹੋਇਆ ਸੀ, ਠੀਕ ਹੈ, ਤੇ ਇਹ ਪ੍ਰਤਾਪ ਬਾਜਵਾ ਖੁਦ ਰਲਿਆ ਹੋਇਆ, ਠੀਕ ਹੈ, ਤੇ ਸਾਡਾ ਜਿਹੜਾ ਇਹ ਨੁਕਸਾਨ ਕਰ ਰਹੇ ਨਾ।
ਜੀ ਹੂੰ ਹੂੰ
ਹੁਣ ਜਦੋਂ ਕਦੋਂ ਤਾਂ ਕਹਿੰਦੇ ਸੀਗੇ ਵੀ ਇਹ ਕਾਂਗਰਸ ਮਾੜੀ ਹੈ, ਸਾਡੇ ਜਿਹੜੇ ਬੰਦੇ ਕਹਿੰਦੇ ਸੀ, ਇੰਦਰਜੀਤ ਜੀਰਾ ਕਹਿੰਦਾ ਸੀ, ਹੁਣ ਉਹਦਾ ਮੁੰਡਾ ਕਾਂਗਰਸ ਤੋਂ ਟਿਕਟ ਲੜ ਰਿਹਾ, ਤੇ ਕਾਂਗਰਸ ਤਾਂ ਆਪਦੇ ਅਸੂਲਾਂ ਤੇ ਸਹੀ ਹੈ, ਗਲਤ ਤਾਂ ਅਸੀਂ ਹੈ ਨਾ ਜਿਹੜੇ ਅਗਲੇ ਦੇ ਘਰੇ ਵੜਦੇ ਆ।
ਜੀ ਨਹੀਂ, ਫਿਰ ਹੁਣ ਸਿੱਖ ਪਹਿਚਾਣ ਕਿਵੇਂ ਕਰਨਗੇ? ਇੱਕ ਪਾਸੇ ਤਾਂ ਆਪਾਂ ਕਹਿੰਦੇ ਹਾਂ ਜੇ ਆਪਾਂ ਮੋਨੇ ਬੰਦੇ ਨੇ, ਮੋਨੇ ਨੂੰ ਕਦੇ ਭਈਏ ਨਾਲ ਰਲ ਗਏ, ਜਿਹੜੇ ਦੂਜੇ ਬੰਦੇ ਨੇ ਦਸਤਾਰ ਬੰਨ੍ਹਦੇ ਨੇ, ਦਸਤਾਰ ਬੰਨ੍ਹ ਕੇ ਵੀ ਜਿਹੜਾ ਉਹ ਉਲਟ ਚੱਲਦੇ ਨੇ ਪੰਜਾਬੀਆਂ ਦੇ ਜਾਂ ਕਹਿ ਦਈਏ ਸਿੱਖਾਂ ਦੇ ਉਲਟ ਚੱਲਦੇ ਨੇ, ਹਮੇਸ਼ਾ ਹੀ ਉਲਟ ਚੱਲਦੇ ਨੇ। ਉੱਨੀ ਸੌ ਸੰਤਾਲੀ ਤੋਂ ਲੈ ਕੇ ਜਰਾਇਮ ਪੇਸ਼ਾ ਕੌਮ ਸਾਨੂੰ ਕਿਹਾ ਗਿਆ ਉੱਨੀ ਸੌ ਸੰਤਾਲੀ ਦੇ ਵਿੱਚ, ਉਸ ਤੋਂ ਬਾਅਦ ਚੁਰਾਸੀ ਦੇ ਵਿੱਚ ਸਾਡੇ ਨਾਲ ਘਟਨਾ ਵਾਪਰੀ, ਤੇ ਇਹ ਕਈ ਜਿਹੜੇ ਹੈਗੇ ਨੇ ਉਸ ਤੋਂ ਲੈ ਕੇ ਜਿਹੜਾ ਲਗਾਤਾਰ ਸਿੱਖਾਂ ਦੇ ਨਾਲ ਟਾਰਗੇਟ ਹੁੰਦਾ ਆਇਆ ਹੈਗਾ ਸਿੱਖ।
ਇਹ ਤੁਹਾਡੇ ਬਹੁਤ ਵਧੀਆ ਸਵਾਲ ਹੈ ਵੀ ਜਿਹੜਾ ਸਾਡਾ ਸਿੱਖ ਹੈ ਗੁਰੂ ਗੋਬਿੰਦ ਸਿੰਘ, ਮੈਂ ਦੋ ਚਾਰ ਵੀਡੀਓ 'ਚ ਹੋਰ ਵੀ ਦੱਸਿਆ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਬਚਿੱਤਰ ਨਾਟਕ 'ਚ ਲਿਖ ਗਏ ਸੀ, ਭੇਖ ਬਖਾਵਾ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਾਟਿਓ ਬਸ ਨਰਕ ਮੇ ਲੀਨ। ਉਹ ਕਹਿੰਦਾ ਵੀ ਜਿਹੜਾ ਵੇਖਾ ਵਾਕੀ ਦੀ ਸਿੱਖੀ ਵਾਲਾ ਹੈ, ਉਹ ਤੇ ਕਦੇ ਯਕੀਨ ਨਾ ਕਰੋ, ਨਰਕਾਂ ਦੇ ਕੁੰਡ ਨੂੰ ਹੋ ਜਾਊਗਾ। ਹੁਣ ਜਿਹੜੀ ਤੁਸੀਂ ਕਹਿੰਦੇ ਹੋ ਵੀ ਸਾਡੇ ਸਿੱਖ ਦੀ ਪਹਿਚਾਣ ਕਿਵੇਂ ਹੋਵੇ, ਉਹਨੇ ਇੱਕ ਸਾਨੂੰ ਵਿੱਦਿਆ ਦਿੱਤੀ ਹੈ, ਸ਼ਾਸਤਰ ਦਿੱਤੇ ਗੁਰੂ ਸਾਹਿਬ ਨੇ। ਗੁਰਬਾਣੀ ਦਾ ਅਭਿਆਸ ਕਰੋ, ਤੁਹਾਨੂੰ ਆਪੇ ਅਨੁਭਵ ਹੋਊਗਾ। ਤੇ ਆਪਾਂ ਬਿਨਾਂ ਮਤਲਬ ਤੋਂ ਕਿਸੇ ਦੀ ਬਿਨਾਂ ਸੱਦੇ ਨਾ ਬੁਲਾਏ ਮੈਂ ਲਾੜੇ ਦੀ ਤਾਈ, ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ, ਆਪਾਂ ਨੂੰ ਕਿਸੇ ਦੀ ਬਿਨਾਂ ਮਦਦ ਤੋਂ ਮਦਦ ਨਹੀਂ ਕਰਨੀ ਚਾਹੀਦੀ। ਹੁਣ ਇੱਥੇ ਆਪਣੇ ਪੰਜਾਬ ਦੇ ਵਿੱਚ ਬਿਹਾਰ ਤੋਂ ਭਈਏ ਇੱਥੇ ਕੰਮ ਕਰਦੇ ਆ, ਆਪਾਂ ਪੈਸੇ ਦਿੰਨੇ ਆ, ਕੋਈ ਆਂਡੇ ਖਾਂਦਾ, ਕੋਈ ਉਹਨਾਂ ਤੋਂ ਗੋਲਗੱਪੇ ਖਾਂਦਾ, ਕੋਈ ਜਲੇਬੀਆਂ ਬਣਾਉਂਦੇ ਆ, ਕੁਛ ਉਹ ਨਿਊਡਲ ਬਣਾਉਂਦੇ ਆ, ਸਾਡੇ ਬੱਚੇ ਖਾਂਦੇ ਆ, ਉਹ ਪੈਸੇ ਦਿੰਨੇ ਆਪਾਂ। ਉਹਦੇ ਤੇ ਕੋਈ ਧੱਕਾ ਹੋ ਜੇ ਤਾਂ ਸਾਰੇ ਪੰਜਾਬੀ ਕਹਿ ਦੇਣਗੇ ਯਾਰ ਪਰਦੇਸੀ ਬੰਦਾ। ਤੇ ਸਾਡੇ ਬੰਦੇ ਦੇ ਅਮਰੀਕਾ ਕੈਨੇਡਾ ਦੇ ਵਿੱਚ ਗੋਲੀਆਂ ਮਾਰੀਆਂ, ਉੱਥੋਂ ਦੇ ਗੋਰੇ ਇਕੱਠੇ ਹੋਏ ਵੀ ਯਾਰ ਇਹ ਪਰਦੇਸੀ ਬੰਦਾ। ਜਾਂ ਬਿਹਾਰ 'ਚ ਤੁਸੀਂ ਚਲੇ ਜਾਓ, ਉੱਥੇ ਹੋਇਆ ਪਰਦੇਸੀ ਬੰਦਾ।
ਜੀ
ਜਾਂ ਦਿੱਲੀ ਦੇ ਵਿੱਚ ਇੰਦਰਾ ਗਾਂਧੀ ਮਾਰੀ ਆ ਬੇਅੰਤ ਤੇ ਸਤਵੰਤ ਤੇ ਭਾਈ ਕੇਹਰ ਸਿੰਘ ਨੇ ਆਪਦਾ ਬਦਲਾ ਲਿਆ, ਜੈਨੂਅਨ ਗੱਲ ਹੈ, ਮੈਂ ਉਹਨਾਂ ਦੀ ਇੱਜ਼ਤ ਕਰਦਾ ਵੀ ਠੋਕਤੀ ਠੀਕ ਆ, ਸਾਡਾ ਸਾਡਾ ਅਕਾਲ ਤਖਤ ਹੀ ਢਾਤਾ।
ਜੀ
ਜਿਹੜੀ ਮਾਰੀ ਉਹਨਾਂ ਨੇ, ਉਹ ਭਾਠੜਿਆਂ ਨੇ ਕੀ ਕਰਿਆ, ਜਾ ਕੇ ਉੱਥੇ ਮਤਲਬ ਘਿਓ ਦੇ ਦੀਵੇ ਲਾਤੇ, ਦੀਵੇ ਲਾ ਕੇ ਅੱਗ ਮਚਾ ਕੇ ਆਪ ਤਾਂ ਚੜ੍ਹ ਗਏ ਟ੍ਰੇਨ ਤੇ ਸਾਡੀ ਘੱਟ ਗਿਣਤੀ ਦੇ ਜਿਹੜੇ ਸਿੱਖ ਸੀ ਉਹ ਵਿਚਾਰੇ ਮਾਰਤੇ।
ਜੀ ਜੀ ਜੀ
ਤੇ ਉੱਥੋਂ ਦੇ ਜਿਹੜੇ ਪ੍ਰਦੇਸੀ ਸੀ ਜਿਹੜੇ ਸਾਡੇ ਇੱਥੇ ਆ ਕੇ ਬਿਜ਼ਨਸ ਕਰਦੇ ਆ, ਉਹਨਾਂ ਨੇ ਕਿਹਾ ਵੀ ਸਾਡੇ ਘਰੇ ਰਹੋ। ਉਹ ਕਹਿੰਦੇ, ਉਹਨਾਂ ਨੇ ਤਾਂ ਹਾਹਾਕਾਰ ਮਚਾਈ ਵੀ ਠੀਕ ਆ ਮਚਾ ਦਿਓ, ਅਸੀਂ ਇਹਨਾਂ ਦੇ ਘਰਾਂ 'ਚ ਵੜਾਂਗੇ। ਹੁਣ ਅਸੀਂ ਜਿਹੜੇ ਹੈਗੇ ਆ ਬੰਦੇ ਤੇ ਵਿਸ਼ਵਾਸ ਕਰ ਜਾਂਦੇ ਆ, ਤੇ ਸਾਨੂੰ ਵਿਸ਼ਵਾਸ ਕਦੇ ਵੀ ਕਰਨਾ ਨਹੀਂ ਚਾਹੀਦਾ।
ਇਹੀ ਗੱਲ ਆ ਨਾ, ਇੰਦਰਾ ਗਾਂਧੀ ਮਾਰੀ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ ਬੇਅੰਤ ਸਤਵੰਤ ਕੇਹਰ ਸਿੰਘ ਨੇ ਤੁਸੀਂ ਕਿਹਾ, ਰਾਜੀਵ ਗਾਂਧੀ ਨੇ ਕਤਲੇਆਮ ਕਰਾਇਆ ਇੱਕ ਨਵੰਬਰ ਤੋਂ ਲੈ ਕੇ ਤਿੰਨ ਨਵੰਬਰ ਤੱਕ, ਗਲਾਂ ਵਿੱਚ ਟਾਇਰ ਪਾਏ ਗਏ, ਸਭ ਨੂੰ ਪਤਾ, ਧੀ ਦਾ ਪਿਓ ਦੇ ਨਾਲ ਸੰਬੰਧ ਕਰਾਇਆ ਗਿਆ ਤੇ ਇੰਨਾ ਜ਼ੁਲਮ ਜਿਹੜਾ ਕੀਤਾ ਗਿਆ।
ਹੂੰ ਹੂੰ
ਉਸ ਤੋਂ ਬਾਅਦ ਫਿਰ ਜਦੋਂ ਨਵੰਬਰ ਤੋਂ ਬਾਅਦ, ਚਾਰ ਨਵੰਬਰ ਤੋਂ ਬਾਅਦ ਇੱਕ ਬਿਆਨ ਆਉਂਦਾ ਗਾ ਰਾਜੀਵ ਗਾਂਧੀ ਦਾ ਕਿ ਜਦੋਂ ਵੱਡਾ ਪੇੜ ਗਿਰਤਾ ਹੈ ਤੇ ਧਰਤੀ ਧਰਤੀ ਹਿਲਤੀ ਹੈ।
ਹਿਲਦੀ ਹੈ, ਹਾਂ।
ਤੇ ਇਹ ਜਿਹੜਾ ਕਿਤੇ ਨਾ ਕਿਤੇ ਸਾਨੂੰ ਜਿਹੜਾ ਇਹ ਸਮਝਣਾ ਪਊਗਾ ਸਿੱਖ ਕੌਮ ਨੂੰ ਕਿ ਜਦੋਂ ਦੀ ਕਮਿਊਨਿਟੀ ਜਿਹੜੀ ਜ਼ਿਆਦੇ ਆ, ਜਾਂ ਤਾਂ ਉਹਨੂੰ ਇਹ ਕਹਿ ਲਈਏ ਆਪਾਂ ਸਿੱਖ ਕੌਮ, ਜਿਹੜੇ ਲੋਕ ਕਹਿੰਦੇ ਨੇ ਕਿ ਸਿੱਖ ਕੌਮ ਜਿਹੜੀ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਵਿੱਚ ਗੁਲਾਮ ਆ, ਇਹ ਗੱਲ ਕਿਤੇ ਨਾ ਕਿਤੇ ਢੁਕਦੀ ਆ ਕਿ ਜਿਹੜੇ ਹੁਣ ਹਿਮਾਚਲ ਦੇ ਵਿੱਚ ਹੋ ਗਿਆ, ਪੰਜਾਬੀ ਦੀ ਕੁੱਟਮਾਰ ਕੀਤੀ ਜਾ ਰਹੀ ਆ ਤੇ ਸਰੇਆਮ kangana ranaut ਵੱਲੋਂ ਬਿਆਨ ਦਿੱਤਾ ਗਿਆ, ਪਰ ਉਹਨੂੰ ਕਦੇ ਸਰਕਾਰ ਨੇ ਨਹੀਂ ਰੋਕਿਆ, ਕਦੇ ਕਿਸੇ ਹੋਰ ਨੇ ਨਹੀਂ ਰੋਕਿਆ ਕਿ ਭਾਈ ਇਹ ਜਿਹੜਾ ਹੋ ਗਿਆ, ਜਿਹੜਾ ਮੰਨ ਲਓ ਥੱਪੜ ਦਾ ਜਿਹੜਾ ਮਾਮਲਾ ਸੀ ਉਹਨੂੰ ਸਸਪੈਂਡ ਵੀ ਕਰਤਾ, ਉਹ ਤੇ ਪਰਚਾ ਦਰਜ ਵੀ ਕਰਤਾ ਕੁੜੀ ਤੇ, ਕੁਲਵਿੰਦਰ ਕੌਰ ਤੇ। ਜਿਹੜਾ ਅੱਗੇ ਜਿਹੜਾ ਹੁਣ ਹੋ ਰਿਹਾ ਹੈਗਾ ਹਿਮਾਚਲ ਦੇ ਵਿੱਚ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਇਹ ਦੇਖੋ ਜੀ, ਜਿਹੜਾ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ ਉਹਦੀ ਮੈਂ ਨਿਖੇਧੀ ਕਰਦਾ। ਉਹ ਇਸ ਕਰਕੇ ਕਰਦਾ ਵੀ ਆਪਾਂ ਹੁੱਲੜਬਾਜ਼ੀ 'ਚ ਨਾ ਪਈਏ। ਉਹਦੇ ਤੇ ਇਸਤਗਾਸਾ ਦਾਇਰ ਕਰਦੇ, ਕੋਰਟ ਦੇ ਵਿੱਚ ਕੇਸ ਦਰਜ ਕਰ ਕਰਾਉਂਦੇ kangana ranaut ਤੇ। ਜਿਵੇਂ ਸਾਡੇ ਕਿਸਾਨਾਂ ਨੇ ਕੋਈ ਐਮਪੀ ਨਹੀਂ ਕੁੱਟਿਆ, ਕੋਈ ਉਮੀਦਵਾਰ ਨਹੀਂ ਕੁੱਟਿਆ, ਐਵੇਂ ਕੋਈ ਕਹੀ ਜਾਵੇ ਸਾਡਾ ਆਹ ਕਰਤਾ, ਬਿਲਕੁਲ ਗਲਤ ਹੈ। ਚਾਹੇ ਅਸੀਂ ਬੀਜੇਪੀ 'ਚ ਕੰਮ ਕਰਦੇ ਹਾਂ, ਪਰ ਅਸੀਂ ਇਸ ਚੀਜ਼ ਤੇ ਕਿਸਾਨਾਂ ਦੀ ਇੱਜ਼ਤ ਕਰਦੇ ਹਾਂ ਵੀ ਯਾਰ ਉਹਨਾਂ ਨੇ ਵਿਚਾਰਿਆਂ ਨੇ ਕਿਸੇ ਨੂੰ ਕੁੱਟਮਾਰ ਨਹੀਂ ਕੀਤੀ। ਹੁਣ ਜਿਹੜੀ ਸੀ ਜਿਵੇਂ ਉਹਨਾਂ ਨੇ ਘੇਰਿਆ ਸੀ, ਜਦੋਂ ਪਤਾ ਵੀ kangana ranaut ਚੰਡੀਗੜ੍ਹ ਆਈ ਏਅਰਪੋਰਟ ਤੇ, ਤਾਂ ਸਾਡੇ ਪੰਜਾਬੀ ਚੰਡੀਗੜ੍ਹ ਵੀ ਰਹਿੰਦੇ ਆ, ਮੋਹਾਲੀ ਵੀ ਰਹਿੰਦੇ ਆ, ਉਹ ਇਕੱਠੇ ਹੋ ਕੇ ਉਹਨੂੰ ਘੇਰਦੇ, ਉੱਥੇ ਘੇਰ ਕੇ ਉਹਨੂੰ ਸਵਾਲ ਪੁੱਛਦੇ।
ਫਿਰ ਉਹ ਜਨਤਕ ਗੱਲ ਕਰਦੀ ਤਾਂ ਉਹਨੂੰ ਪਤਾ ਲੱਗ ਜਾਂਦਾ ਵੀ ਜੇ ਮੈਂ ਪੰਜਾਬ 'ਚ ਜਾਂਦੀ ਹਾਂ ਤਾਂ ਮੇਰਾ ਰੋਸ ਹੁੰਦਾ, ਜੇ ਆਪਾਂ ਹਰਿਆਣੇ 'ਚ ਜਾਂਦੇ ਹਾਂ, ਦਿੱਲੀ 'ਚ ਜਾਂਦੇ ਹਾਂ, ਆਪਣਾ ਰੋਸ ਹੁੰਦਾ। ਲੇਕਿਨ ਅਸੀਂ ਇੱਕ ਮੁੱਠ ਤਾਂ ਨਹੀਂ ਹੈਗੇ, ਉਹ ਦਸ ਮਿੰਟਾਂ 'ਚ ਇਕੱਠੇ ਹੋ ਜਾਂਦੇ ਆ। ਹੁਣ ਸਾਡਾ ਜਿਹੜਾ ਸਿੱਖ ਗੁਰਦੁਆਰਾ ਸਾਹਿਬ ਰਹਿੰਦਾ, ਉਹਦੀ ਚਾਹੇ ਛੱਤ 'ਚ ਆਉਂਦੀ ਹੈ, ਚਾਹੇ ਉਹਦੇ ਬੱਚੇ ਭੁੱਖੇ ਬੈਠੇ ਆ, ਸਾਡੇ ਸਿੱਖ ਉਹਦੀ ਮਦਦ ਨਹੀਂ ਕਰਦੇ। ਤੇ ਉਹ ਚਾਹੇ ਲੀੜੇ ਲਾਹ ਕੇ ਨੱਚਦੀ ਹੈ, ਨੰਗੀ ਨੱਚਦੀ ਹੈ, ਗਾਲਾਂ ਕੱਢਦੀ ਹੈ, ਉਹਦੇ ਜਿੰਨੀ ਉਹਦੀ ਜੁੰਡਲੀ ਹੈ, ਜੋ ਉਹਨਾਂ ਦਾ ਕੈਰੀਅਰ ਵਾਲੇ ਬੰਦੇ ਨਾ ਪੰਜ ਮਿੰਟਾਂ 'ਚ ਇਕੱਠੇ ਹੋ ਜਾਣਗੇ। ਉਹ 'ਚ ਸਾਡੇ ਵੀ ਪੰਜਾਬੀ ਹੈ, ਕੋਈ ਸਾਜ਼ ਵਜਾਉਂਦਾ, ਕੋਈ ਡਾਇਰੈਕਟਰ ਹੈ, ਕੋਈ ਮਿਊਜ਼ਿਕ ਡਾਇਰੈਕਟਰ ਹੈ, ਕੋਈ ਲਿਖਾਰੀ ਹੈ, ਕੋਈ ਕੁਛ ਹੈ। ਕਿਉਂਕਿ ਇੱਥੇ ਜਿਹੜਾ ਭਾਈ ਸਿੱਧੂ ਸਾਹਿਬ ਇੱਥੇ ਹੈਗਾ ਪੈਸਾ ਪ੍ਰਧਾਨ, ਠੀਕ ਹੈ।
ਜੀ,
ਤੇ ਹੁਣ ਜਿਹੜੀ kangana ranaut ਹੈ ਉਹ ਥੱਪੜ ਮਾਰਿਆ ਜਿਹੜਾ ਉਹਦੇ, ਉਹਦੀ ਆਪਾਂ ਇਹ ਨਿਖੇਧੀ ਕਰਦੇ ਹਾਂ ਵੀ ਯਾਰ ਉਹਨੇ ਤਾਂ ਮਾਰ ਕੇ ਆਪਦਾ ਰੋਸ ਲਾਹ ਲਿਆ।
ਜੀ, ਜੀ।
ਉਹਨਾਂ ਦੀ ਸੋਚ ਜਿਹੜੇ ਸਾਡੇ ਪੰਜਾਬੀ ਉਹਨਾਂ ਦੀ ਪੰਜਾਬ ਤੱਕ, ਜ਼ਿਲ੍ਹੇ ਤੱਕ, ਬਲਾਕ ਤੱਕ, ਠੀਕ ਹੈ ਜੀ, ਜ਼ੋਨ ਤੱਕ ਤੇ ਪੰਜਾਬ ਦੀ ਰਾਜਧਾਨੀ ਤੱਕ ਹੈ। ਜੇ ਲੰਬੀ ਆਪਾਂ ਸੋਚ ਰੱਖੀਏ ਤਾਂ ਉਹਨੇ ਥੱਪੜ ਮਾਰ ਕੇ ਸਾਡਾ ਵੱਡਾ ਨੁਕਸਾਨ ਇਹ ਹੋ ਗਿਆ ਵੀ ਜਿਹੜੇ ਸਾਡੇ ਹੁਣ ਸਿੱਖ ਹਿਮਾਚਲ 'ਚ ਜਾਂਦੇ ਆ, ਠੀਕ ਹੈ, ਹੁਣ ਉਹਨਾਂ ਨੇ ਅੱਜ ਗੱਡੀਆਂ ਭੰਨਤੀਆਂ। ਪਹਿਲਾਂ ਵਿਚਾਰਾ ਮੁੰਡਾ ਕਮਲਜੀਤ ਕੁੱਟਦਾ, ਅੱਜ ਘੱਟੋ ਘੱਟ ਦੋ ਸੌ ਗੱਡੀ ਦੇ ਸ਼ੀਸ਼ੇ ਭੰਨਤੇ।
ਜੀ, ਜੀ,
ਉਹ ਬੰਦੇ ਆਪਣੇ ਕੋਈ ਮਾਲ 'ਚ ਗਿਆ ਵਾ ਸੀ, ਕੋਈ ਪਹਾੜੀਆਂ 'ਚ ਗਿਆ ਸੀ, ਕੋਈ ਹੋਟਲ 'ਚ ਠਹਿਰਿਆ ਹੋਇਆ ਸੀ, ਕੋਈ ਕਿਤੇ ਸੀਗਾ। ਜੇ ਉਹਨਾਂ ਦੇ ਵਿੱਚ ਬੰਦੇ ਬੈਠੇ ਹੁੰਦੇ, ਹੋ ਸਕਦਾ ਅੱਜ ਮਾਰ ਦਿੰਦੇ। ਅਸੀਂ ਤਾਂ ਯਾਰ ਪਹਿਲਾਂ ਹੀ ਘੱਟ ਗਿਣਤੀ 'ਚ ਹੈ ਅਸੀਂ ਤਾਂ ਘੱਟ ਗਿਣਤੀ 'ਚ ਹੈ, ਪਰ ਸਾਡੇ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਪਿਰਿਟ ਭਰਿਆ ਹੋਇਆ ਹੈ ਵੀ ਸਵਾ ਲੱਖ ਸੇ ਏਕ ਲੜਾਊਂ ਤਬ ਹੈ ਗੁਰੂ ਗੋਬਿੰਦ ਸਿੰਘ ਕਹਾਊਂ।
ਜੀ,
ਇੱਕੋ ਹੀ ਪੰਜਾਬੀ ਵਾਧੂ ਹੈ, ਜੇ ਉੱਥੇ ਕਿਰਪਾਨ ਵਾਲਾ ਹੁੰਦਾ ਇੱਕ, ਤਾਂ ਉਹਨਾਂ ਦੀ ਜ਼ਰੂਰਤ ਨਹੀਂ ਸੀਗਾ ਵੀ ਮਤਲਬ ਉਹ ਆਪਣੇ ਸ਼ੀਸ਼ੇ ਭੰਨ ਦਿੰਦੇ। ਹੁਣ ਅਸੀਂ ਘੱਟ ਗਿਣਤੀ 'ਚ ਹੈ, ਸਾਡੇ ਕੋਲੇ ਫਿਲਾਸਫੀ ਬਹੁਤ ਵੱਡੀ ਹੈ, ਗੁਰਬਾਣੀ ਸਾਡੇ ਕੋਲੇ ਹੈ, ਠੀਕ ਹੈ, ਵਿੱਦਿਆ ਸਾਡੇ ਕੋਲੇ ਹੈ, ਪੰਜਾਬੀ ਭਾਸ਼ਾ ਸਾਡੇ ਕੋਲੇ ਹੈ। ਤੇ ਅਸੀਂ ਯਾਰ ਸਿੱਖ ਕੇ ਤੇ ਉਹਨਾਂ ਨਾਲ ਜੋ ਪੰਜ ਵਾਰੀ ਬੁਲਾਉਣ ਤਾਂ ਅਸੀਂ ਦੋ ਵਾਰੀ ਬੋਲੀਏ। ਰਹੀ ਗੱਲ ਉਹਨਾਂ ਕੋਲੇ ਸਫਾਈ ਸਾਡੇ ਕੋਲੇ ਜ਼ਿਆਦਾ ਹੈ, ਮਰਜ਼ਾਦਾ ਸਾਡੇ ਕੋਲ ਜ਼ਿਆਦਾ ਹੈ। ਉਹ ਹਿੰਦੀ 'ਚ ਗੱਲ ਕਰਨਗੇ ਆਪਣੇ ਆ ਕੇ, ਆਪਾਂ ਉਹਦੇ ਬਰਾਬਰ ਹਿੰਦੀ ਬੋਲਦੇ ਹਾਂ, ਠੀਕ ਹੈ।
ਜੀ ਜੀ, ਬਿਲਕੁਲ।
ਤਾਂ ਜਦੋਂ ਆਪਾਂ ਬੰਬੇ ਜਾਂਦੇ ਹਾਂ ਤਾਂ ਤੁਸੀਂ ਆਪਦੀ ਪੰਜਾਬੀ 'ਚ ਗੱਲ ਕਰੋ, ਠੀਕ ਹੈ ਨਾ, ਪੰਜਾਬੀ 'ਚ ਗੱਲ ਕਰੋ, ਉਹ ਆਪੇ ਟਰਾਂਸਲੇਟ ਕਰਾਊਗੀ ਵੀ ਭਾਈ ਇਹ ਕੀ ਕਹਿੰਦਾ। ਜਿਹੜਾ ਹੁਣ ਆਪਾਂ ਤੁਹਾਡੀ ਗੱਲ, ਜਿਹੜਾ ਹੁਣ ਉਹ ਉਰੇ ਆਉਂਦੀ ਹੈ, ਆਪਾਂ ਉਹਦੇ ਨਾਲ ਬਰਾਬਰ ਹਿੰਦੀ 'ਚ ਗੱਲ ਕਰਦੇ ਹਾਂ, ਤਾਂ ਉਹਦਾ ਜਿਹੜਾ ਹੈ ਟਰਾਂਸਲੇਟਰ ਆਪੇ ਦੱਸੂਗਾ।
ਜੀ,
ਇਹਦੇ 'ਚ ਪੋਸਟਾਂ ਵੀ ਹੈ, ਜਿਵੇਂ ਆਈ ਏ ਐਸ ਡੀ ਸੀ ਬਣਦਾ, ਆਈ ਪੀ ਐਸ ਪੁਲਿਸ ਕਮਿਸ਼ਨਰ ਬਣਦਾ, ਐਸ ਐਸ ਪੀ ਤੋਂ ਲੈ ਕੇ ਡੀ ਜੀ ਪੀ ਤੱਕ ਜਾਂਦਾ, I F S Indian foreign service ਰਾਜਦੂਤ ਬਣਦੇ ਜਿਹੜੇ ਟਰਾਂਸਲੇਟ ਕਰਦੇ ਆ, ਔਰ I R S revenue the commissioner ਬਣਦਾ ਜਿਵੇਂ ਕੇਜਰੀਵਾਲ ਸੀ। ਹੁਣ ਅਸੀਂ ਇਹ ਗੱਲ ਨੂੰ ਸਮਝ ਤਾਂ ਰਹੇ ਨਹੀਂ, ਅਸੀਂ ਇੱਕ ਹੁੱਲੜਬਾਜ਼ੀ 'ਚ ਪਏ ਹੋਏ ਹਾਂ।
ਨਹੀਂ, ਦੂਜਾ ਜਿਹੜਾ ਇਹ ਖਮਾਜਾ ਗਾ, ਜਿਹੜਾ ਆਪਾਂ ਕਹਿੰਦੇ ਤੁਹਾਡੀ ਜਿਹੜੀ ਪਾਰਟੀ ਬੀਜੇਪੀ ਪਾਰਟੀ ਆ, ਤੇ ਉਹਦੇ ਪਿੱਛੇ ਕਹਿੰਦੇ ਆਰਐਸਐਸ ਖੜੀ ਆ, ਵੀ ਆਰਐਸਐਸ ਜਿਹੜੀ ਹੈਗੀ ਬੀਜੇਪੀ ਨੂੰ ਚਲਾ ਰਹੀ ਆ।
ਜੀ, ਹੂੰ
ਕੋਈ ਤੁਹਾਡੇ ਗਰੇਵਾਲ ਆ, ਉਹ ਮੰਨਦਾ ਕਿ ਮੈਂ ਜਿਹੜਾ ਉਹਦਾ ਸੰਘ ਦਾ ਮੈਂਬਰ ਵੀ ਹੈਗਾ ਗਾ, ਤੇ ਜੇਕਰ ਹੁਣ ਪੰਜਾਬੀਆਂ ਦੇ ਨਾਲ ਹਿਮਾਚਲ ਦੇ ਵਿੱਚ ਜਾਂ ਕਿ ਹੋਰ ਸਟੇਟ ਦੇ ਵਿੱਚ ਇਸ ਤਰ੍ਹਾਂ ਕੀਤਾ ਜਾਂਦਾ ਹੈਗਾ, ਆਉਣ ਵਾਲੀ ਜਿਹੜੀ ਸਤਾਈ ਦੀ ਲੋਕ ਸਭਾ ਗਈ ਚੋਣ ਹੋਣੀ ਆ, ਵਿਧਾਨ ਸਭਾ ਸੌਰੀ, ਤੇ ਉਹਦੇ ਵਿੱਚ ਕਿਤੇ ਨਾ ਕਿਤੇ ਤੁਹਾਡੀ ਜਿਹੜੀ ਇਹ ਨਫ਼ਰਤ ਨੂੰ ਲੈ ਕੇ ਕਿਤੇ ਨਾ ਕਿਤੇ ਅਸਰ ਪਊਗਾ ਬੀਜੇਪੀ ਨੂੰ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਹੂੰ ਹੂੰ ਵਿਧਾਨ ਸਭਾ। ਦੇਖੋ ਜੀ ਬਾਈ ਜੀ, ਦੋ ਗੱਲਾਂ ਹੈ। ਸਾਡੀ ਸ਼੍ਰੋਮਣੀ ਕਮੇਟੀ ਹੈ, ਉਹਦੀ ਬੈਕ ਤੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੇ ਬੈਕ ਤੇ ਸ਼੍ਰੋਮਣੀ ਕਮੇਟੀ ਹੈ, ਉਹ ਧਰਮ ਪ੍ਰਚਾਰ ਕਰਦੀ ਹੈ, ਜਿਹੜੀ ਇਹ ਪੋਲਿਟਿਕਸ ਕਰਦੀ ਹੈ।
ਜੀ।
ਕਦੇ ਸ਼੍ਰੋਮਣੀ ਕਮੇਟੀ ਨੇ ਕਿਸੇ ਦੇ ਖਿਲਾਫ ਭੜਕਾਊ ਗੱਲ ਕਹੀ ਹੈ? ਆਰਐਸਐਸ ਇੱਕ ਹੈਗੀ ਹੈ ਜਿਹੜੀ ਸੰਸਥਾ ਹੈ, ਉਹ ਸਮਾਜਿਕ ਕੰਮ ਕਰਦੀ ਹੈ, ਵਿਕਲਾਂਗ ਸਹਾਇਤਾ ਜਿਹੜੇ ਹੈਗੇ ਉਹਨਾਂ ਦੇ ਸੈਂਟਰ ਖੋਲ੍ਹੇ ਹੋਏ ਆ। ਕਦੇ ਆਰਐਸਐਸ ਨੇ ਸਿੱਖਾਂ ਦੇ ਬਾਰੇ ਕਿਤੇ ਵੀ ਬਿਆਨ ਦਿੱਤਾ ਹੋਵੇ ਗਲਤ? ਜਿੰਨੇ ਆਰਐਸਐਸ ਕੇਂਦਰ ਮੇਰੇ ਨਾਲ ਚਲੇ ਜਾਓ, ਮੈਂ ਆਰਐਸਐਸ 'ਚ ਨਹੀਂ ਕੰਮ ਕਰਦਾ, ਮੈਂ ਭਾਰਤੀ ਜਨਤਾ ਪਾਰਟੀ 'ਚ ਕੰਮ ਕਰਦਾ। ਲੇਕਿਨ ਉਹਨੂੰ ਬੈਕ ਤੇ ਜਿਹੜੇ ਆਰਐਸਐਸ ਚੋਂ ਲੀਡਰ ਪੈਦਾ ਹੋ ਕੇ ਆਉਂਦੇ ਪਾਰਟੀ 'ਚ ਆ ਜਾਂਦੇ ਤੇ ਆਰਐਸਐਸ ਉਹਨਾਂ ਨੂੰ ਕਹਿੰਦੇ ਭਾਈ ਉਹਨਾਂ ਦੇ ਪਾਰਟੀ 'ਚ ਕੰਮ ਕਰੀ, ਸਾਡੇ ਨਾਲ ਤੇਰਾ ਕੋਈ ਮਤਲਬ ਨਹੀਂ। ਉਹ ਚੋਂ ਲੀਡਰ ਨਿਕਲਦੇ ਆ। ਜਿੰਨੇ ਉਹਨਾਂ ਦੇ ਵਿੰਗਨ, ਜਿੰਨੀਆਂ ਸੰਸਥਾਵਾਂ ਆਰਐਸਐਸ ਦੀਆਂ ਜਿੱਥੇ ਜਿੱਥੇ ਜਗ੍ਹਾ ਦੇ ਵਿੱਚ ਚੱਲਦੇ ਆ, ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਆ ਔਰ ਸਾਡੇ ਸਿੱਖਾਂ ਦੇ ਖਿਲਾਫ ਕੋਈ ਕਦੇ ਗਲਤ ਬਿਆਨਬਾਜ਼ੀ ਨਹੀਂ ਕੀਤੀ। ਹਾਂ, ਇੱਥੇ ਮੈਂ ਮਾਧਿਅਮ ਰਾਹੀਂ ਕਹਿਣਾ, ਜੇ ਅਡਵਾਨੀ ਨੇ ਮਾਈ ਲਾਈਫ ਮਾਈ ਇੰਡੀਆ ਲਿਖੀ ਆ, ਉਹ ਕਹਿੰਦਾ ਵੀ ਅਸੀਂ ਇਸ ਗੱਲ ਦੀ ਕਰੀ ਸੀ, ਤਾਂ ਉਹ ਫਿਰ ਪ੍ਰਧਾਨ ਮੰਤਰੀ ਵੀ ਨਹੀਂ ਬਣ ਸਕਿਆ।
ਹੂੰ
ਉਹਦੀ ਲਾਲਸਾ ਜਿਹੜੀ ਵਿੱਚ ਹੀ ਰਹਿ ਗਈ ਸੀ। ਜੋ ਸਿੱਖੀ ਨਾਲ ਧਰੋਹ ਕਮਾਉਂਦਾ ਹੈ, ਜੋ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਨੂੰ ਭੰਗ ਕਰਦਾ ਹੈ, ਜੋ ਇਹ ਤੇ ਚੜ੍ਹ ਕੇ ਆਉਂਦਾ ਹੈ, ਇਹ ਸਿੱਧੂ ਸਾਹਿਬ ਇਤਿਹਾਸ ਹੈ ਪੰਜਾਬ ਦਾ, ਹਿੰਦੁਸਤਾਨ ਦਾ। ਮੱਸੇ ਰੰਗੜ ਨੇ ਉੱਥੇ ਨਾਚ ਨਚਾਇਆ, ਹੁੱਕੇ ਪਿਆਏ, ਉਹਦੇ ਮੁੰਡੇ ਤੋਂ ਬਾਅਦ ਉਹਦਾ ਬੇਟਾ ਜਿਹੜਾ ਵਿਆਹਿਆ ਨਹੀਂ ਗਿਆ ਸੀ, ਉਹਦੀ ਕੁਲ ਨਾਸ ਹੋ ਗਈ। ਨੰਬਰ ਦੋ, ਔਰੰਗਜ਼ੇਬ ਨੇ ਸਾਡਾ ਜਿਹੜਾ ਨੁਕਸਾਨ ਕੀਤਾ, ਉਹਦੀ ਕੁਲ ਨਾਸ ਹੋ ਗਈ। ਤੀਜੀ, ਇੰਦਰਾ ਗਾਂਧੀ ਨੇ ਅਟੈਕ ਕੀਤਾ, ਉਹਦਾ ਮੁੰਡਾ ਸੀਗਾ ਰਾਜੀਵ ਗਾਂਧੀ, ਰਾਜੀਵ ਗਾਂਧੀ ਦਾ ਮੁੰਡਾ ਹੈਗਾ ਰਾਹੁਲ ਗਾਂਧੀ, ਉਹ ਵਿਆਹਿਆ ਨਹੀਂ, ਉਹਦੇ ਬੱਚਾ ਨਹੀਂ, ਉਹਦੀ ਕੁਲ ਨਾਸ ਹੋ ਗਈ। ਹੁਣ ਇਸ ਮਾਧਿਅਮ ਰਾਹੀਂ ਮੇਰੀ ਗੱਲ ਕੌੜੀ ਲੱਗੂਗੀ, ਜੇ ਸਾਡੇ ਪਾਰਟੀ ਲੀਡਰ ਮਾੜੇ ਨੇ ਪੰਜਾਬ ਦੇ, ਤਾਂ ਸਾਡੇ ਤੇ ਆ kangana ranaut ਵਰਗੇ ਅਟੈਕ ਕਰਦੇ ਨੇ। ਜੇ ਇਹੀ ਬਾਦਲ ਕਿ ਉੱਥੇ ਬਿੱਲਾਂ ਦਾ ਵਿਰੋਧ ਕਰ ਦਿੰਦੇ, ਨਾ ਤਾਂ ਸਾਨੂੰ ਧਰਨੇ ਲਾਉਣੇ ਪੈਂਦੇ ਤੇ ਨਾ ਸਾਨੂੰ ਜਿਹੜੇ ਹੈਗੇ ਸਾਡਾ ਸੱਤ ਸੌ ਕਿਸਾਨ ਮਰਦਾ। ਹੁਣ ਤੀਜੀ ਗੱਲ, ਜਿਹੜਾ ਇਹਨਾਂ ਨੇ ਪਾਪ ਕਮਾਇਆ ਬਾਦਲ ਕਿਆਂ ਨੇ, ਗੁਰੂ ਉਹਨਾਂ ਇਹਨਾਂ ਦੀ ਸਰਕਾਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਨਿਰਾਦਰ ਕੀਤਾ ਗਿਆ, ਪਾੜ ਕੇ ਗਲੀਆਂ ਦੇ ਵਿੱਚ ਸਿੱਟਿਆ ਗਿਆ ਔਰ ਨਿਹੱਥੇ ਸਿੰਘਾਂ ਤੇ ਗੋਲੀਆਂ ਚਲਾਈਆਂ ਗਈਆਂ, ਬੁਛਾੜਾਂ ਕੀਤੀਆਂ ਗਈਆਂ, ਫਿਰ ਉਹਨਾਂ ਤੇ ਕੇਸ ਦਰਜ ਕਰਤੇ ਗਏ, ਫਿਰ ਜਿਹੜੇ ਹੈਗੇ ਆ ਸਿੱਖਾਂ ਦੇ ਕਾਤਲ ਆ ਜਿਹੜੇ ਡੀਜੀਪੀ ਲਾਏ ਗਏ।
ਜੀ
ਹੁਣ ਉਹਦਾ ਖਮਿਆਜਾ ਬਾਦਲ ਕੇ ਭੁਗਤ ਰਹੇ ਆ।
ਜੀ
ਮੈਂ ਗੱਲ ਕੀਤੀ ਸੀ ਮੱਸੇ ਰੰਗੜ ਤੋਂ ਲੈ ਕੇ, ਉਹਦਾ ਖਮਿਆਜਾ ਭੁਗਤ ਰਹੇ ਆ।
ਜੀ
ਪ੍ਰਕਾਸ਼ ਬਾਦਲ ਦਾ ਮੁੰਡਾ ਕੌਣ ਹੈ? ਸੁਖਬੀਰ ਬਾਦਲ। ਸੁਖਬੀਰ ਬਾਦਲ ਦਾ ਮੁੰਡਾ ਅਨੰਤਵੀਰ ਤੀਜੀ ਕੁਲ ਚ ਆ ਗਿਆ। ਅਸੀਂ ਪ੍ਰਮਾਤਮਾ ਅੱਗੇ ਦੁਆ ਕਰਦੇ ਵੀ ਉਹਦੀ ਉਮਰ ਬਹੁਤ ਲੰਬੀ ਹੋਵੇ। ਹੁਣ ਉਹ ਵਿਆਹਿਆ ਜਾਂਦਾ ਕੱਲ੍ਹ ਨੂੰ ਜਾਂ ਨਾ ਵਿਆਹਿਆ ਜਾਂਦਾ, ਵਿਆਹਿਆ ਗਿਆ ਬੱਚਾ ਹੁੰਦਾ ਹੈ ਜਾਂ ਨਾ ਹੁੰਦਾ, ਤੇ ਮੇਰੀ ਇਹ ਗੱਲ ਵੀਡੀਓ ਵੀ ਸਾਂਭ ਕੇ ਰੱਖਿਓ, ਮੈਂ ਇਸ ਜਗ੍ਹਾ ਤੇ ਜੇ ਗਲਤ ਹੋਵਾਂ, ਤੀਜੀ ਕੁਲ ਬਾਦਲ ਕੀ ਵੀ ਨਾਸ ਹੋਣੀ ਹੈ।
ਅਸੀਂ ਕਹਿੰਦੇ ਆ ਵੀ ਪਰਮਾਤਮਾ ਜਿਹੜਾ ਬਹੁਤ ਵੱਡੀ ਚੀਜ਼ ਹੈ, ਕਿਸੇ ਨੂੰ ਮਾਰਨਾ ਨਹੀਂ ਚਾਹੀਦਾ, ਕਿਸੇ ਨੂੰ ਗਾਲਾਂ ਨਹੀਂ ਦੇਣੀਆਂ ਚਾਹੀਦੀਆਂ ਤੇ ਕਿਸੇ ਨੂੰ ਬੁਰਾ ਭਲਾ ਨਹੀਂ ਬੋਲਣਾ ਚਾਹੀਦਾ। ਤੀਜੀ ਕੋਲ ਇਹਨਾਂ ਦੀ ਵੀ ਨਾ ਸੁਣਿਆ, ਪਾਰਟੀ ਤਾਂ ਖਤਮ ਹੋ ਗਈ ਜੀ। ਤੁਸੀਂ ਅੱਗੇ ਦੇਖੋ ਪਰਿਵਾਰ ਦਾ ਕੀ ਹਾਲ ਹੁੰਦਾ। ਹੁਣ ਜਿਹੜੀ ਇੱਥੋਂ ਗੱਲ kangana ranaut ਤੋਂ ਆਪਾਂ ਸ਼ੁਰੂ ਕਰੀ ਸੀ, ਜੇ ਇਹ ਲੀਡਰ ਸਾਡੇ ਚੰਗੇ ਹੁੰਦੇ ਤਾਂ ਇਹ ਇਹਨਾਂ ਨੇ ਹਸਪਤਾਲ ਬਣਾਏ ਹੁੰਦੇ, ਇੱਥੇ ਬਾਗ ਲਾਏ ਹੁੰਦੇ, ਇੱਥੇ ਜਿਹੜੇ ਹਾਰਟੀਕਲਚਰ ਦੇ ਜਿਹੜੇ ਹੈਗੇ ਆਪਣੇ ਬਾਗ ਸਾਡੇ, ਸਮਾਨ ਲੈਂਦੇ ਸਾਡੇ ਬੱਚੇ, ਅਸੀਂ ਉੱਥੋਂ ਹਿਮਾਚਲ ਦੀਆਂ ਮੱਕੀਆਂ ਲਿਆਉਣੇ ਆ, ਹਿਮਾਚਲ ਤੋਂ ਫਰੂਟ ਲਿਆਉਣੇ ਆ। ਇਹੀ ਪਹਾੜੀਆਂ ਏਰੀਆ ਸਾਡਾ ਬਣਾਇਆ ਹੁੰਦਾ। ਅੱਜ ਇੱਥੇ ਪੁਲਿਸ ਦੇ ਕਮਾਂਡੈਂਟ ਬੈਠੇ ਆ। ਇਹਨਾਂ ਦੀ ਮਾੜੀ ਕਾਰਗੁਜ਼ਾਰੀ ਕਰਕੇ ਇਹਨਾਂ ਨੇ ਮਨਜ਼ੂਰੀਆਂ ਲੈ ਕੇ ਹਿਮਾਚਲ ਪ੍ਰਦੇਸ਼, ਹਰਿਆਣਾ, ਰਾਜਸਥਾਨ 'ਚ ਜ਼ਮੀਨਾਂ ਖਰੀਦੀਆਂ ਹੋਈਆਂ ਆਪਣੇ, ਇਹ ਕਮਾਈ ਕਰਦੇ ਆ ਮੋਟੀ। ਸਭ ਤੋਂ kangana ranaut ਦੇ ਥਾਪੜੇ ਨਹੀਂ ਮਾਰਨੇ ਸੀ, ਘੇਰ ਕੇ ਜਿਹੜੇ ਸਾਡੇ ਪੰਜਾਬ ਦੇ ਲੀਡਰ ਨਾ, ਇਹ ਕੁੱਟਣ ਵਾਲੇ ਆ।
ਇਹਦਾ ਸੁਖਬੀਰ ਬਾਦਲ ਦਾ ਬਿਆਨ ਵੀ ਸੁਣਿਆ, ਉਹ ਕਹਿੰਦਾ ਵੀ ਜਿੰਨਾ ਅਸੀਂ ਕੰਮ ਕੀਤਾ, ਜਿੰਨਾ ਅਸੀਂ ਪੰਜਾਬ ਦੇ ਲਈ ਵਿਕਾਸ ਕੀਤਾ, ਕਹਿੰਦਾ ਬਾਦਲ ਸਾਹਿਬ ਨੇ, ਵੱਡੇ ਪ੍ਰਕਾਸ਼ ਸਿੰਘ ਬਾਦਲ ਨੇ, ਕਹਿੰਦਾ ਇੰਨਾ ਕਿਸੇ ਕਿਸੇ ਨੇ ਨਹੀਂ ਕੀਤਾ। ਇਹ ਕਹਿੰਦੇ ਜੇ ਬਰਗਾੜੀ ਦੇ ਵਿੱਚ ਘਟਨਾ ਵਾਪਰੀ ਆ, ਕਹਿੰਦਾ ਸੱਤੋਂ ਕੁਤਾਹੀਆਂ ਹੋਈਆਂ ਨੇ, ਇਹ ਮੰਨਦੇ ਨੇ। ਇਹਨਾਂ ਨੇ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਵੀ ਮੰਗੀ ਇੱਕ, ਚਾਹੇ ਉਹਨੂੰ ਡਰਾਮਾ ਕਹਿ ਲਈਏ, ਚਾਹੇ ਕਿਸੇ ਤੌਰ ਤੇ ਤੁਸੀਂ ਦੇਖਦੇ ਹੋ।
ਹੂੰ
ਇਹ ਕਹਿੰਦੇ ਵੀ ਸਾਨੂੰ ਜਿਹੜਾ ਉਹਦਾ ਖਮਾਜਾ ਹੈਗਾ ਉਹ ਸਾਨੂੰ ਲੋਕਾਂ ਨੇ ਭੁਗਤਾਤਾ, ਉਹਨਾਂ ਨੂੰ ਹਰਾ ਦਿੱਤਾ।
ਹੂੰ
ਉਸ ਤੋਂ ਬਾਅਦ ਕੈਪਟਨ ਦੀ ਸਰਕਾਰ ਰਹੀ ਪੰਜ ਸਾਲ, ਉਦੋਂ ਨਿਆਂ ਨਹੀਂ ਮਿਲਿਆ ਸਿੱਖਾਂ ਨੂੰ। ਫਿਰ ਆਮ ਆਦਮੀ ਪਾਰਟੀ ਢਾਈ ਸਾਲ ਹੋ ਗਿਆ ਹੁਣ ਸਰਕਾਰ, ਹੁਣ ਨਹੀਂ ਨਿਆਂ ਮਿਲਿਆ। ਫਿਰ ਨਿਆਂ ਸਿੱਖਾਂ ਨੂੰ ਮਿਲੂ ਕਦੋਂ? ਸਿੱਖ ਕਿਉਂ ਮਿਲ ਲਓ ਜਿਹੜੇ ਹੁਣ ਕੱਲ੍ਹ ਨੂੰ ਬੀਜੇਪੀ ਆਖੂ ਸਾਨੂੰ ਇੱਕ ਮੌਕਾ ਦੇ ਦੇ, ਸਿੱਖਾਂ ਨੂੰ ਕੌਣ ਇਹ ਕਰੂਗਾ?
ਜੀ ਸਿੱਖਾਂ ਨੂੰ ਮੈਂ ਇਹ ਬੇਨਤੀ ਕਰਦਾ ਹਾਂ ਇਹ ਮਾਧਿਅਮ ਰਾਹੀਂ ਵੀ ਯਾਰ ਤੁਸੀਂ ਕਿਸੇ ਦੀ ਮਦਦ ਨਾ ਕਰੋ, ਗਲਤ ਰਾਹ ਹੀ ਨਾ ਪਾਓ। ਆਪਾਂ ਨੇ ਲੈਣਾ ਕੀ ਹੈ? ਜਿੱਥੇ ਸਾਡੇ ਗੁਰੂ ਸਾਹਿਬ ਦੀ ਗੱਲ ਆਉਂਦੀ ਹੈ ਭੜਕਾ ਦਿਓ, ਤੇ ਜਿਹੜੇ ਉਹਦੇ ਸਿੱਖ ਪੰਥ ਹੈ, ਜਥੇਬੰਦੀਆਂ, ਉਹ ਨਾਲ ਖੜਨ ਉਹਨਾਂ ਦੇ। ਜਿਹੜੀ ਗੱਲ ਤੁਸੀਂ ਕਹਿੰਦੇ ਹੋ ਵੀ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਸੀ ਅਸੀਂ ਵਿਕਾਸ ਕੀਤਾ, ਬਾਦਲ ਨੇ ਆਪਦੇ ਘਰੋਂ ਨਹੀਂ ਕੀਤਾ। ਜਿੰਨਾ ਜੀਐਸਟੀ ਦਾ ਟੈਕਸ ਹੈ ਸਾਡਾ, good service tax, S G S T, state good service tax, ਉਹਦਾ ਪੈਸਾ ਸਾਨੂੰ ਕੇਂਦਰ ਕੇਂਦਰ ਜਿਹੜਾ ਰਿਫੰਡ ਕਰਦਾ, ਉਹ ਕਿੰਨਾ ਕਰਦਾ ਸਾਨੂੰ? ਸੱਠ ਪਰਸੈਂਟ, ਠੀਕ ਹੈ, ਚਾਲੀ ਪਰਸੈਂਟ ਉਹ ਛਕ ਜਾਂਦੇ ਆ ਔਰ ਸੱਠ ਦੇ ਵਿੱਚੋਂ ਇਹ ਗ੍ਰਾਂਟਾਂ ਦਿੰਦੇ ਆ। ਹੁਣ ਇਹਨਾਂ ਨੇ ਯੋਜਨਾ ਬਣਾ ਲਈ ਵੀ ਢਾਈ ਸੌ ਕਰੋੜ ਦੇ ਵਿੱਚ ਪੁਲ ਬਣੂਗਾ, ਉਹ ਪੁਲ ਬਣ ਜਾਂਦਾ ਸਵਾ ਸੌ ਕਰੋੜ ਚ। ਢਾਈ ਸੌ ਕਰੋੜ ਇਹ ਇੰਜੀਨੀਅਰ, ਐਸਡੀਓ ਤੋਂ ਲੈ ਕੇ ਚੀਫ ਸੈਕਟਰੀ, ਚੀਫ ਇੰਜੀਨੀਅਰ ਤੱਕ ਜਿਹੜਾ ਉਹਦੇ ਮਹਿਕਮੇ ਦਾ, ਖਾਲਿਆਂ ਦਾ, ਦਰਖਤਾਂ ਦਾ, ਪੁਲਾਂ ਦਾ, ਸੜਕਾਂ ਦਾ, ਜ਼ਮੀਨ ਦਾ ਰੈਵਨਿਊ ਦਾ, ਆਪਣੀਆਂ ਜਿੱਥੋਂ ਆਪਣੀ ਬਰੇਤੀ ਨਿਕਲਦੀ ਆ ਖਾਨਾਂ ਦਾ, ਜੋ ਵੀ ਸਾਡੇ ਜਿਹੜੀ ਹੈਗੀ ਪੈਦਾ ਹੁੰਦੀ ਹੈ, ਫਿਰ ਬੋਰੀਆਂ 'ਚੋਂ ਇਹ ਪੈਸੇ ਲੈਂਦੇ ਨੇ, ਜਿਹੜੀਆਂ ਕਣਕ ਦੀਆਂ ਬੋਰੀਆਂ ਬਾਰਦਾਨੇ 'ਚੋਂ ਇਹਨਾਂ ਨੇ ਠੱਗੀਆਂ ਮਾਰੀਆਂ। ਹੁਣ ਉਹਨਾਂ ਕੋਲੇ ਜਿਹੜੀ ਸੀਗੀ ਸੱਤਰ ਪਝੱਤਰ ਕਿੱਲੇ ਬਾਦਲ ਕੋਲੇ ਜ਼ਮੀਨ ਸੀ, ਅੱਜ ਇੰਨੇ ਸੌ ਕਰੋੜ ਕਿਵੇਂ ਹੋ ਗਈ? ਸਾਡੇ ਕੋਲ ਤਾਂ ਉਹੀ ਪੰਜ ਕਿੱਲੇ ਹੈ। ਹੋ ਸਕਦਾ ਮੈਂ ਵੀ ਵੇਚਦੀ ਹੋਵੇ, ਤੁਸੀਂ ਵੀ ਵੇਚਦੀ ਹੋਵੇ, ਫਿਰ ਸਾਰ ਆਪਾਂ ਤਾਂ ਇੰਨੇ ਅਮੀਰ ਹੋਏ ਨਹੀਂ ਜੀ। ਇਹੋ ਜਿਹੀ ਕਿਹੜੀ ਇਹਨਾਂ ਕੋਲੇ ਬੂਟੀ ਹੈ ਜਿਹੜੇ ਕਹਿੰਦੇ ਸੀ ਸਹੁੰ ਖਾ ਲਈ ਮਾਫੀ ਮੰਗ ਲਈ। ਜਿਹੜੇ ਬੰਦੇ ਦੇ ਵਿੱਚ ਰਾਜ ਭਾਗ ਦੇ ਵਿੱਚ ਇਹ ਕੁਝ ਹੋ ਜੇ ਤਾਂ ਉਹਨੂੰ ਉਹਦੀ ਤਾਂ ਡੀਜੀਪੀ ਬਦਲ ਦੇਣਾ ਚਾਹੀਦਾ ਸੀ, ਉਹਦੀ ਉਹਨੂੰ ਆਪ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਸੀ, ਉਹਨੂੰ ਉਹਦੇ ਚੀਫ ਸੈਕਟਰੀ ਬਦਲ ਦੇਣਾ ਚਾਹੀਦਾ ਸੀ। ਇਹਨਾਂ ਕੋਲੇ ਅਠਾਹਠ ਜਾਂ ਬਾਹਠ ਐਮਐਲਏ ਸੀਗੇ। ਬਾਦਲ ਕਹਿੰਦਾ ਮੇਰੇ ਤੋਂ ਗਲਤੀ ਹੋ ਗਈ, ਠੀਕ ਹੈ ਜੀ, ਮੈਂ ਮੁੱਖ ਮੰਤਰੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਹੋਰ ਨੂੰ ਲਾਇਆ ਜਾਵੇ। ਜਿਹੜਾ ਸੁਖਬੀਰ ਬਾਦਲ ਹੈ ਗ੍ਰਹਿ ਮੰਤਰੀ ਹੈ, ਗ੍ਰਹਿ ਮੰਤਰੀ ਕੋਲੇ ਕੀ ਹੁੰਦਾ? ਸਾਰਾ ਗ੍ਰਹਿ ਦਾ ਹੋਮ, ਘਰ ਦਾ ਮੁਖੀ, ਪੁਲਿਸ ਇਹਦੇ ਅੰਡਰ ਹੈ। ਇਹਦਾ ਮਾਂ ਦਾ ਸ਼ੇਰ ਕਹਿੰਦਾ ਕਿ ਪੁਲਿਸ ਅਣਪਛਾਤੀ ਸੀ, ਕਦੇ ਪੁਲਿਸ ਵੀ ਅਣਪਛਾਤੀ ਹੋਈ ਹੈ? ਕੀ ਹੈ ਜੇ ਮੈਂ, ਮੇਰਾ ਮਾਂ ਪਿਓ ਅੱਸੀ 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 ਸਾਲ ਦੇ ਹੈ, ਜੇ ਅੱਜ ਮੈਂ ਗੁਰੂ ਗ੍ਰੰਥ ਸਾਹਿਬ ਦਾ ਨਿਰਾਦਰ ਕਰਕੇ ਆਪਦੇ ਘਰੇ ਜਾਊਂਗਾ ਤੇ ਮੇਰਾ ਪਿਓ ਮੇਰੇ ਗੋਲੀ ਮਾਰ ਦੂ ਵੀ ਯਾਰ ਤੂੰ ਗਲਤ ਕੰਮ ਕਰਿਆ। ਤੇ ਸਾਡੇ ਪੰਜਾਬੀ ਹੁਣ ਮਾਰਦੇ, ਅਸੀਂ ਇਸ ਮਾਧਿਅਮ ਰਾਹੀਂ ਕਹਿੰਦੇ ਵੀ ਕਿਸੇ ਨੂੰ ਮਾਰੋ ਨਾ, ਲੇਕਿਨ ਤੁਹਾਡੇ ਕੋਲੇ ਪਾਵਰ ਹੈ ਵੋਟ, ਵੋਟ ਨਾ ਬਦਲ ਕੇ ਮਾਰਚੇ।
ਇੱਕ ਆਖਰੀ ਸਵਾਲ ਆ ਮੇਰਾ ਅੱਜ ਮਨ ਮਨਦੀਪ ਸਿੰਘ ਮੰਨਾ ਗਾ, ਜਿਹੜਾ ਸੋਸ਼ਲ ਮੀਡੀਆ ਤੇ ਐਕਟਿਵ ਆ, ਕਦੇ ਕਾਂਗਰਸ ਵੀ ਚਲਿਆ ਗਿਆ, ਕਦੇ ਕਿਸੇ ਪਾਰਟੀ 'ਚ, ਅੱਜ ਉਹਦਾ ਵੱਡਾ ਬਿਆਨ ਆਇਆ ਕਿ ਕਹਿੰਦਾ ਭਗਵੰਤ ਮਾਨ ਦਾ ਜਿਹੜਾ ਹੈਗਾ ਗਾ ਉਹ ਬੀਜੇਪੀ ਦੀ ਕਹਿੰਦਾ ਆਪਣਾ ਬੀ ਟੀਮ ਆ, ਕਹਿੰਦੇ ਇਕੱਠੇ ਰਲੇ ਹੋਏ ਨੇ ਭਗਵੰਤ ਮਾਨ ਤੇ ਕਹਿੰਦਾ ਸੈਂਟਰ ਦੇ ਵਿੱਚ ਕਹਿੰਦਾ ਜਿੰਨੇ ਹੁਣ ਕੇਜਰੀਵਾਲ ਆ ਅੰਦਰ ਭੁਗਤ, ਕਹਿੰਦਾ ਜਿਹੜਾ ਬਾਹਰ ਜਿਹੜਾ ਜਿੰਨਾ ਕੁਛ ਕਰਾ ਰਿਹਾ ਇਹ ਭਗਵੰਤ ਮਾਨ ਤੇ ਕਹਿੰਦਾ ਬੀਜੇਪੀ ਇਕੱਠੀ ਰਲ ਕੇ ਕਰਵਾ ਰਹੀ ਆ, ਕਿ ਆਉਣ ਵਾਲਾ ਜਿਹੜਾ ਸਮਾਂ ਹੈਗਾ ਉਹ ਬੀਜੇਪੀ ਦਾ ਹੋਵੇਗਾ।
ਜੀ। ਜੀ, ਨਹੀਂ, ਇਹ ਨਹੀਂ ਗੱਲ। ਜਿਹੜਾ ਕੁਝ ਗੱਲਾਂ ਹੁੰਦੀਆਂ ਵੀ ਜਿਹੜਾ ਮੁੱਖ ਮੰਤਰੀ ਹੈ ਉਹਨੂੰ ਉਸ ਸਰਕਾਰ, ਕੇਂਦਰ ਸਰਕਾਰ ਦੇ ਕਾਨੂੰਨ ਦੀ ਪਾਲਣਾ ਕਰਨੀ ਪਊਗੀ। ਸੱਤਰ ਪਰਸੈਂਟ ਆ ਜਿਹੜਾ ਸਾਡਾ ਕੇਂਦਰ ਦੇ ਹੱਥ ਵਿੱਚ ਕਾਨੂੰਨ ਹੈ, ਜਿੰਨੀਆਂ ਸਾਡੀਆਂ ਫੈਸਿਲਿਟੀਆਂ ਪੰਜਾਬ ਦੀਆਂ ਜਾਂ ਸੰਸਥਾਵਾਂ ਨੇ ਸਰਕਾਰੀ ਜਾਂ ਜੋ ਵੀ ਅਦਾਰੇ ਹੈ, ਔਰ ਉਹਦੀ ਇੱਕ ਮਜਬੂਰੀ ਬਣ ਗਈ ਜਿਹੜੀ ਹੈਗੀ ਹੈ ਭਗਵੰਤ ਮਾਨ ਦੀ।
ਜੀ
ਦੇਖੋ ਜਿਹੜੀ ਗੱਲ ਅਟਲ ਸੱਚਾਈ ਹੈ, ਹੁਣ ਉਹ ਫੰਡ ਆ ਜਿਹੜਾ ਜੀਐਸਟੀ ਦਾ ਉਹਨਾਂ ਨੇ ਰਿਲੀਜ਼ ਨਹੀਂ ਹੋਇਆ ਕੇਂਦਰ ਵੱਲੋਂ, ਹੁਣ ਉਹ ਲੈਣ ਵਾਸਤੇ ਜਦੋਂ ਕੋਈ ਆਪਣੀ ਦੋਨਾਂ ਦੀ ਫੋਟੋ ਆ ਗਈ, ਕੱਲ੍ਹ ਨੂੰ ਮੈਂ ਮੰਨ ਲਓ ਗਲਤ ਕੰਮ ਕਰਤਾ ਤਾਂ ਮਤਲਬ ਤੁਸੀਂ ਤਾਂ ਨਹੀਂ ਉੱਥੇ ਗੁਨਾਹਗਾਰ, ਉਹਨੂੰ ਹੁਣ ਇਹਦੀ ਜਿਹੜਾ ਹੈਗਾ ਮੁੱਖ ਮੰਤਰੀ ਉਹਨੂੰ ਜਾਣਾ ਆਉਣਾ ਸਾਰੇ ਕਾਜ ਪੈਂਦਾ ਹੈ। ਜਿਹੜਾ ਬੀ ਟੀਮ ਹੈ ਇਹਦੇ ਦੇ ਨਾਲ ਇਹਦਾ ਕੋਈ ਮਤਲਬ ਨਹੀਂ, ਨਾ ਤਾਂ ਉਹਨੂੰ ਬੀਜੇਪੀ ਭਗਵੰਤ ਮਾਨ ਨੂੰ ਹਾਜ਼ਰ ਲਾਵੇ ਜੇ ਕੱਲ੍ਹ ਨੂੰ ਪਾਰਟੀ ਚੋਂ ਬਾਹਰ ਜਾਂਦਾ, ਨਾ ਉਹਨੂੰ ਕਾਲਰ ਲਾਵੇ। ਅਸੀਂ ਦੋ ਹਜ਼ਾਰ ਇੱਕ ਤੋਂ ਕੰਮ ਕਰਦੇ ਹਾਂ ਬੀਜੇਪੀ 'ਚ, ਜਦੋਂ ਸਾਡੀ ਮੀਟਿੰਗ ਹੁੰਦੀ ਹੈ ਸਾਡੇ ਜਿਹੜੇ ਦਿੱਗਜ ਲੀਡਰ ਹੁੰਦੇ ਆ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਪ੍ਰਭਾਰੀਆਂ ਨੂੰ ਬੇਨਤੀ ਕਰਦੇ ਹਾਂ, ਸੰਗਠਨ ਮੰਤਰੀ ਆ ਉਹਨੂੰ ਬੇਨਤੀ ਕਰਦੇ ਹਾਂ ਵੀ ਸਰ ਜਿਹੜਾ ਬੰਦਾ ਦੂਜੀ ਪਾਰਟੀ ਚੋਂ ਆਇਆ ਹੁੰਦਾ ਹੈ ਉਸ ਬੰਦੇ ਨੂੰ ਅਹਿਮ ਅਹੁਦਾ ਨਾ ਦਿੱਤਾ ਜਾਵੇ, ਕਿਉਂਕਿ ਪਾਰਟੀ ਦੀ ਜਿਹੜੀ ਹੈ ਸਾਖ ਉਹ ਡਿੱਗ ਪਊਗੀ। ਹੁਣ ਜਿਹੜਾ ਤੁਹਾਡਾ ਸਵਾਲ ਹੋਰ ਸੀ, ਮੈਂ ਦੋ ਸ਼ਬਦ ਕਹਿ ਦਿਆਂ।
ਜੀ
ਜਿਹੜਾ ਚਰਨਜੀਤ ਬਰਾੜ ਹੈ ਉਹ ਬਾਦਲ ਦੇ ਹੁਣ ਖਿਲਾਫ ਹੈ, ਤੋਂ ਨੱਬੇ ਪਰਸੈਂਟ ਮੈਂ ਲਿਖ ਕੇ ਦਿੰਦਾ ਉਹਦੇ ਫੇਸ ਨੂੰ ਵਾਜ ਕੀਤਾ ਵੀ ਉਹ ਬੀਜੇਪੀ ਜਾਊਗਾ। ਪਰ ਬੀਜੇਪੀ ਨੂੰ ਅਸੀਂ ਕਹਿੰਦੇ ਆ ਵੀ ਜਿਹੜਾ ਉਹ ਸਤਾਰਾਂ ਸਾਲ ਮਨਪ੍ਰੀਤ ਬਾਦਲ ਨਾਲ ਰਿਹਾ ਉਹਦਾ ਨਹੀਂ ਬਣਿਆ, ਫਿਰ ਉਹਨੇ ਰਾਜ ਭਾਗ ਦੇ ਵਿੱਚ ਜਿਹੜਾ ਓਐਸਡੀ ਬਣ ਕੇ ਜਿਹੜੀ ਚੰਮ ਦੀਆਂ ਚਲਾਈਆਂ, ਸੁਖਬੀਰ ਬਾਦਲ ਦਾ ਨਹੀਂ ਬਣਿਆ। ਗੱਲ ਵਿੱਚੋਂ ਕੁਝ ਹੋਰ ਹੈ। ਹੁਣ ਇਹ ਆਪਸ ਵਿੱਚ ਲੜਨਗੇ, ਕਿਉਂਕਿ ਜਦੋਂ ਅਸੀਂ ਕਿਸੇ ਧਾਰਮਿਕ ਤੌਰ ਤੇ ਕਿਸੇ ਦੀ ਮਾੜੀ ਕਰਦੀ ਹੈ ਨਾ, ਤਾਂ ਆਪੇ ਬੁਲਾਉਂਦਾ ਰੱਬ। ਤੇ ਕਿਸੇ ਨੂੰ ਦਾਰੂ ਪਿਆ ਦੇ, ਸ਼ਰਾਬ ਪਿਆ ਦੇ, ਉਹ ਕ੍ਰੋਧ ਚੜਦਾ, ਉਹ ਆਪੇ ਬੋਲਦਾ ਸੀ ਆਹ ਕੀਤਾ ਸੀ, ਉਹ ਕੀਤਾ। ਹੁਣ ਇਹ ਜਿੰਨੇ ਬੰਦੇ ਆ ਸਾਰੇ ਅਕਾਲੀ ਦਲ ਦੇ ਵਿੱਚ, ਇਹ ਲੜ ਕੇ ਮਰਨਗੇ, ਠੀਕ ਹੈ, ਕੰਧਾਂ 'ਚ ਮਾਰਨਗੇ ਟੱਕਰਾਂ। ਕੋਈ ਗੱਲ ਨਹੀਂ, ਪੈਸਾ ਖਾਧਾ ਜਨਤਾ ਦਾ, ਜਨਤਾ 'ਚ ਹੀ ਰਹਿ ਜਾਣਾ। ਪ੍ਰਕਾਸ਼ ਬਾਦਲ ਕਿਹੜਾ ਨਾਲ ਲੈ ਗਿਆ, ਜਾਂ ਉਹ ਗੁਰਦਾਸ ਬਾਦਲ ਉਹ ਨਾਲ ਲੈ ਗਿਆ, ਠੀਕ ਹੈ। ਮੇਰੀਆਂ ਗੱਲਾਂ ਕਰੜੀਆਂ ਲੱਗਣਗੀਆਂ। ਪ੍ਰਕਾਸ਼ ਸਿੰਘ ਬਾਦਲ ਦੇ ਘਰ ਵਾਲੀ ਵੀ ਕੈਂਸਰ ਨਾਲ ਮਰੀ ਹੈ, ਪ੍ਰਕਾਸ਼ ਸਿੰਘ ਬਾਦਲ ਵੀ ਕੈਂਸਰ ਨਾਲ ਮਰਿਆ, ਸਪੈਸੀਫਿਕ ਹੈ। ਜਿਹੜੇ ਬੰਦੇ ਨੇ ਪੈਸਾ ਖਾਧਾ। ਚਰਨਜੀਤ ਸਿੰਘ ਬਰਾੜ ਹੈ, ਗਲਤ ਕੰਮ ਉਹਨੇ ਕਰੇ, ਖਮਿਆਜਾ ਉਹਦੀ ਘਰ ਵਾਲੀ ਭੁਗਤ ਰਹੀ ਹੈ ਵਿਚਾਰੀ, ਉਹਨੂੰ ਵੀ ਕੈਂਸਰ ਹੈ। ਹੁਣ ਮੈਂ ਇਸ ਦਫ਼ਤਰ ਚੋਂ ਗਲਤ ਪੈਸਾ ਕਮਾ ਕੇ ਲਿਜਾਵਾਂ, ਠੀਕ ਹੈ ਨਾ ਜੀ, ਤੇ ਮੇਰੇ ਬੱਚੇ ਭੁਗਤਣ, ਕਿਹੜੀ ਕਿਤਾਬ 'ਚ ਲਿਖਿਆ? ਤੇ ਜਿਹੜਾ ਬੰਦਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਸਹੀ ਤਰੀਕੇ ਨਾਲ, ਉਹਨੂੰ ਬਿਮਾਰੀ ਨਹੀਂ ਲੱਗਦੀ, ਨਾ ਕੈਂਸਰ ਨਾ ਕੁਛ ਹੋਰ।
ਇਹ ਸਨ ਸਾਡੇ ਨਾਲ ਅੱਜ ਮੱਖਣ ਸਿੰਘ ਭਾਈ ਕੇ, ਮਨੁੱਖੀ ਅਧਿਕਾਰ ਕਮਿਸ਼ਨ ਦੇ ਚੇਅਰਮੈਨ। ਇਹਨਾਂ ਨੇ ਬੜੀਆਂ ਜਿਹੜੀਆਂ ਨੇ ਖੁੱਲ੍ਹ ਕੇ ਗੱਲਾਂ ਕੀਤੀਆਂ ਵਿਸਤਾਰ ਦੇ ਨਾਲ, ਜਿਹੜਾ ਸਾਰਾ ਚਾਨਣਾ ਪਾਇਆ kangana ranaut ਤੋਂ ਲੈ ਕੇ ਬੀਜੇਪੀ ਤੱਕ ਸਾਰੀਆਂ ਜਿਹੜੀਆਂ ਨੇ ਬਹੁਤ ਵਧੀਆ ਉਦਾਹਰਨਾਂ ਦਿੱਤੀਆਂ ਨੇ ਤੇ ਬੜੇ ਸੂਝਵਾਨ ਬੰਦੇ ਨੇ। ਤੇ ਅਗਲਾ ਚੈਪਟਰ ਅਸੀਂ ਕਿਸੇ ਹੋਰ ਨਾਲ ਲੈ ਕੇ ਆਵਾਂਗੇ। ਸਾਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਫਤਿਹ।